ਇਹ ਗੱਡੀ ਦੇ ਦੇਣੀ ਹੈ, ਕੋਈ ਇੱਕ ਪਚਵੰਜਾ ਨਹੀਂ, ਕੋਈ ਇੱਕ ਸੱਠ ਨਹੀਂ, ਇੱਕੋ ਰੇਟ ਇੱਕ ਲੱਖ ਪੰਤਾਲੀ ਹਜ਼ਾਰ ਤੁਹਾਨੂੰ ਅੱਜ ਆਪਾਂ ਇਹ ਗੱਡੀ ਦੇ ਦੇਣੀ ਹੈ।
ਨਵੇਂ
ਇਹ ਗੱਡੀ ਤੁਹਾਨੂੰ ਦੇ ਦਾਂਗੇ ਆਪਾਂ ਸਿਰਫ ਤੇ ਸਿਰਫ ਦੋ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ।
ਕਿੰਨੇ ਦੀ? ਦੋ ਲੱਖ ਦਸ ਹੂੰ।
ਦਸ ਹਜ਼ਾਰ ਰੁਪਏ ਦੀ। ਤੇ ਆਪਾਂ ਤੁਹਾਨੂੰ ਦੇ ਦੇਣੀ ਹੈ ਸਿਰਫ ਦੋ ਲੱਖ ਤੇ ਸੱਠ ਹਜ਼ਾਰ ਰੁਪਏ ਦੇ ਵਿੱਚ।
ਭਾਜੀ, ਮੈਂ ਨਹੀਂ ਮੰਨਦਾ, ਦੋ ਸੱਠ।
ਪੰਦਰਾਂ ਮਾਡਲ, ਬੱਤੀ ਹਜ਼ਾਰ ਚੱਲੀ ਦੀ, ਪੂਰੀ ਫੁੱਲ ਗਾਰੰਟੀ, ਪੈਟਰੋਲ।
ਚਾਹੀਦੀ ਆ, ਨਾਲ
ਮੈਂ ਕਿਹਾ ਜੀ, ਮਰਸੀਡੀ B M W ਦੇ ਵਿੱਚ ਇੰਨੇ ਫੰਕਸ਼ਨ ਨਹੀਂ ਹੁੰਦੇ ਆ ਜਿੰਨੇ ਇਹ ਟਿਗਵਾਨ ਡੀਜ਼ਲ ਦੇ ਵਿੱਚ ਆ।
ਬੰਟੀ ਕਹਿੰਦੇ ਵੀ ਜਿਨ੍ਹਾਂ ਦਾ ਲੋਨ ਕਦੇ ਲਿਆ ਹੀ ਨਹੀਂ, ਜਿਹਨਾਂ ਸਿਬਲ ਹੀ ਹੈ ਨਹੀਂ, ਮਾਈਨਸ ਸਿਬਲ ਜਿਹਨੂੰ ਕਹਿੰਦੇ ਹੁੰਦੇ, ਉਹਨਾਂ ਦਾ ਲੋਨ ਹੋ ਜਾਊਗਾ?
ਉਹਨਾਂ ਦਾ ਲੋਨ ਹੋ ਜਾਊਗਾ। ਇਹਦਾ ਰੇਟ ਬਿਲਕੁਲ ਜਾਇਜ਼ ਤੁਹਾਨੂੰ ਆਪਾਂ ਦੇ ਦੇਣਾ ਆ ਸਿਰਫ ਤੇ ਸਿਰਫ ਦੋ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ।
ਧਿਆਨ ਨਾਲ ਸੁਣ ਲਿਓ, ਕਿੰਨਾ?
ਦੋ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ ਦੋ।
ਹਾਂਜੀ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਜਿੰਨੇ ਵੀ ਮੇਰੇ ਭਰਾ ਇਸ ਵੀਡੀਓ ਦੇ ਵਿੱਚ ਜੁੜ ਚੁੱਕੇ ਆ ਬਾਈ, ਤੇ ਉਹ ਜਗ੍ਹਾ ਤੇ ਪਹੁੰਚ ਚੁੱਕੇ ਆ। ਇੱਥੇ ਤਾਂ ਆਣ ਜਾਣ ਦਾ ਬਾਈ ਸਿਲਸਿਲਾ ਨਾ ਲੱਗਿਆ ਹੀ ਰਹਿੰਦਾ ਵਾ। ਤੁਸੀਂ ਇੰਨਾ ਕਿ ਜ਼ਿਆਦਾ ਪਿਆਰ ਦਿੰਦੇ ਹੋ ਨਾ ਬੰਟੀ ਭਾਜੀ, ਲੁਧਿਆਣੇ ਵੀ ਬੰਟੀ ਬੰਟੀ ਹੋਈ ਪਈ ਆ। ਤੁਹਾਨੂੰ ਸਹੀ ਦੱਸਾਂ, ਮੈਨੂੰ ਨਾ ਜਿਹੜੇ ਮੇਰੇ ਮਤਲਬ ਕਿ ਸਬਸਕ੍ਰਾਈਬਰ ਮਿਲਦੇ ਆ ਨਾ, ਉਹ ਮੈਨੂੰ ਨਾ ਅਕਸਰ ਕਹਿੰਦੇ ਕਹਿੰਦੇ ਤੁਸੀਂ ਜਲੰਧਰ ਬਹੁਤ ਜਾਂਦੇ ਹੋ।
ਨਹੀਂ, ਨਹੀਂ। ਹਾਂ।
ਮੈਂ ਕਿਹਾ ਉਹਦੀ ਵਜ੍ਹਾ ਵਾ, ਤੇ ਹੁਣ ਜਿਹੜੀ ਦੁਬਾਰਾ ਵੀਡੀਓ ਆਊਗੀ ਨਾ, ਵਜ੍ਹਾ ਤੁਹਾਨੂੰ ਪਤਾ ਲੱਗ ਜੂ।
ਲੱਗ ਜੂ।
ਵੀਰੇ, ਅੱਜ ਖੜੇ ਆ bittu car bazar, ਸ਼ਹਿਰ ਜਲੰਧਰ। ਐਡਰੈਸ ਫੇਰ ਦੱਸ ਦਿੰਨੇ ਆ, Shehnai palace road, Ghai Bakery ਦੇ ਬਿਲਕੁਲ ਸਾਹਮਣੇ ਖੜੇ ਆ ਬਾਈ। ਤੇ ਬੰਟੀ ਭਾਜੀ ਉਹਨਾਂ ਵਾਲੇ ਆਪਣੇ ਨਾਲ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਕਾਇਮ ਹੋ?
ਬਿਲਕੁਲ। ਸਭ ਤੋਂ ਪਹਿਲੇ ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਹੋਵੇ। ਆਪਣੀ ਕੋਸ਼ਿਸ਼ ਰਹੇਗੀ ਅੱਜ ਨਵੇਂ ਸਾਲ ਦੇ ਵਿੱਚ ਜਿਹੜੇ ਮੇਰੇ ਵੀਰ ਨਵੀਂ ਗੱਡੀ ਲੈਣਾ ਚਾਹੁੰਦੇ ਆ, ਪਹਿਲੀ ਵਾਰੀ ਲੈਣਾ ਚਾਹੁੰਦੇ ਆ, ਰੱਬ ਜਲਦੀ ਤੋਂ ਜਲਦੀ ਉਹਨਾਂ ਦੀ ਇੱਛਾ ਪੂਰੀ ਕਰੇ ਤੇ ਸਾਡੇ ਕੋਲ ਆਣ, ਅਸੀਂ ਉਹਨਾਂ ਨੂੰ ਜਲਦੀ ਤੋਂ ਜਲਦੀ ਵਧੀਆ ਵਧੀਆ ਗੱਡੀਆਂ ਆਪਾਂ ਦੇਈਏ,
ਪ੍ਰੋਵਾਈਡ ਕਰਾਈਏ। ਬਾਈ, ਅੱਜ ਨਾ ਨਵੀਆਂ ਹੀ ਕਾਰਾਂ ਨੇ ਜਮਾਂ ਹੀ, ਮੈਂ ਕਹਿੰਦਾ ਖਰਾ ਸੋਨਾ ਜਿਹਨੂੰ ਕਹਿੰਦੇ ਆ ਨਾ, ਉਹ ਚੀਜ਼ ਆ। ਸਭ ਤੋਂ ਪਹਿਲੀ ਵੀਰੇ ਸ਼ੁਰੂਆਤ ਆਪਾਂ ਇਹਦੇ ਤੋਂ ਕਰਦੇ ਆ।
ਸਭ ਤੋਂ ਪਹਿਲੇ ਜੀ ਸੱਤ ਸੀਟਰ B R V, ਆਪਾਂ ਪਹਿਲੇ ਦੋ ਤਿੰਨ ਗੱਡੀਆਂ ਇਹਦੇ ਨਾਲ ਦੀਆਂ ਵੇਚ ਚੁੱਕੇ ਆ।
ਹਾਂਜੀ।
ਲੋਕੀ ਬਹੁਤ ਡਿਮਾਂਡ ਕਰ ਰਹੇ ਸੀਗੇ।
ਹੂੰ
ਠੀਕ ਹੈ ਜੀ, ਪਹਿਲੇ ਆਪਾਂ ਦੂਜੇ ਨਾਂ ਦੀਆਂ ਵੇਚੀਆਂ, ਅੱਜ ਆਪਾਂ ਤੁਹਾਨੂੰ ਪਹਿਲੇ ਨਾਂ ਦੀ B R V ਦੇ ਰਹੇ ਆ। First owner, brand new condition, ਨਵੇਂ ਬ੍ਰੈਂਡ ਨਿਊ ਟਾਇਰ ਤੇ ਕੰਡੀਸ਼ਨ ਗੱਡੀ ਦੀ A one.
ਹੂੰ ਹਾਂਜੀ Diesel?
Diesel.
Average ਭਾਜੀ?
ਐਵਰੇਜ ਦੀ ਚੌਵੀ ਪੱਚੀ ਦੀ ਸਾਰਿਆਂ ਨੂੰ ਪਤਾ ਆ।
ਹਾਂ
ਤੇ ਬਾਜ਼ਾਰ ਦੇ ਵਿੱਚ ਲੋਕਾਂ ਨੇ ਇਹਦੇ ਰੇਟ ਪਾਏ ਹੋਏ ਆ, ਕਿਸੇ ਨੇ ਸਵਾ ਪੰਜ ਲੱਖ, ਕਿਸੇ ਨੇ ਸਾਢੇ ਪੰਜ ਲੱਖ।
ਹਾਂਜੀ
ਤੇ ਅੱਜ ਆਪਾਂ ਤੁਹਾਨੂੰ ਬ੍ਰਾਂਡ ਨਿਊ ਕੰਡੀਸ਼ਨ ਦੀ ਹੋਂਡਾ B R V ਦੇ ਰਹੇ ਆ, ਇੱਕੋ ਫਿਕਸ ਰੇਟ ਚਾਰ ਲੱਖ ਤੇ ਇਕਵੰਜਾ ਹਜ਼ਾਰ ਰੁਪਏ ਦੀ।
ਚਾਰ ਲੱਖ ਤੇ ਇਕਵੰਜਾ ਹਜ਼ਾਰ ਰੁਪਿਆ। ਬਾਈ, ਮੇਰਾ ਭਰਾ ਜਿਹੜਾ ਆਰਟੀਗਾ ਲੈਣ ਚੱਲਾ ਨਾ ਤੇ ਬਜਟ ਘੱਟ ਹੈਗਾ ਬਾਈ, ਤੁਹਾਨੂੰ ਸਿੰਪਲ ਜੀ ਗੱਲ ਦੱਸਾਂ, ਪੱਚੀ ਤੋਂ ਉੱਤੇ ਦੀ ਆ ਗੱਡੀ ਨੇ ਐਵਰੇਜ ਦੇ ਦੇਣੀ ਤੇ ਬੰਦੇ ਬਿਠਾਓਗੇ ਤੁਸੀਂ ਸੱਤ।
ਸੱਤ, ਸੱਤ ਸੀਟਰ ਗੱਡੀ ਹੈ, ਡੀਜ਼ਲ ਦੀ ਹੈ ਤੇ ਲੋਨ ਤੇ ਆਪਾਂ ਤੁਹਾਡਾ ਚਾਰ ਲੱਖ ਦਾ ਕਰਾ ਦਾਂਗੇ, ਸਿਬਲ ਤੇ ਬੈਂਕਿੰਗ ਜੇ ਵਧੀਆ ਹੋਵੇ।
ਪੰਜਾਹ ਹਜ਼ਾਰ ਤੁਸੀਂ ਲਿਆਣਾ ਬਸ, ਬੰਟੀ ਭਾਈ ਨਾ ਜ਼ਿਆਦਾ ਪੈਸੇ ਲੈਂਦੇ ਨਹੀਂ ਆ। ਬਾਈ, ਸਿਬਲ ਤੁਸੀਂ ਆਪਣਾ ਚੰਗਾ ਲਿਆਓ। ਕਈ ਵਾਰੀ ਤਾਂ ਭਾਜੀ ਆਪਾਂ ਹੱਥੀਂ ਵੀ ਪੈਸੇ ਦੇ ਕੇ ਤੋਰੇ ਹੋਏ ਬੰਦੇ।
ਬਿਲਕੁਲ, ਬਹੁਤ ਬੰਦਿਆਂ ਨੂੰ ਹੱਥੀਂ ਵੀ ਪੈਸੇ ਦੇ ਕੇ ਤੋਰਿਆ ਆ।
ਬਾਈ, ਇਹ ਚੀਜ਼ ਰਿਐਲਿਟੀ ਆ, ਆਪਣਾ ਸਿਬਲ ਸਕੋਰ ਚੰਗਾ ਲਿਆਓ। ਆਓ ਤੁਹਾਨੂੰ ਹੋਰ ਕਾਰਾਂ ਦਿਖਾਈਏ। ਹੋਰ ਵੀ ਕਿਹੜੀ ਹੈ ਇੱਥੇ?
ਹੋਰ ਇੱਥੇ ਟਰੈਨੋ ਖੜੀ ਆ।
ਟਰੈਨੋ ਦਿਖਾਓ।
ਟਰੈਨੋ ਵੀ ਵੀਰੇ ਅੱਜ ਘੈਂਟ ਰੇਟ ਤੇ ਦੇ ਦਿੰਨੇ ਵੀ ਨਵੇਂ ਸਾਲ ਤੇ ਇਹਨਾਂ ਦਾ ਪੂਰਾ ਮਨ ਬਣਾ ਦਿੰਨੇ।
ਹਾਂ, ਮਨ ਬਣਾ ਦਿੰਦੇ ਪੂਰਾ।
ਦੱਸੋ ਕਿੰਨਾ ਮਾਡਲ ਇਹ?
ਤੇਰਾਂ ਬਾਰ੍ਹਵੇਂ ਮਹੀਨੇ ਦੀ ਗੱਡੀ ਹੈ।
ਹੂੰ
ਸਭ ਤੋਂ ਵੱਡੀ ਗੱਲ ਹੈ, ਪਹਿਲੇ ਨਾਂ ਦੀ ਹੈ, ਬ੍ਰੈਂਡ ਨਿਊ ਟਾਇਰ ਹੈ, ਗੱਡੀ ਜਿਹੜਾ ਧੋਤੀ ਨਹੀਂ ਹੋਈ ਹੈ।
ਹਾਂਜੀ ਹਾਂ
ਇਹ ਮੈਂ ਆਪ ਵੀ ਚਲਾ ਰਿਹਾ ਕਾਫੀ ਦਿਨ ਤੋਂ।
ਭਾਜੀ, ਐਵਰੇਜ ਤੁਸੀਂ ਦੱਸੀ ਸੀ ਮੈਨੂੰ।
ਐਵਰੇਜ ਤੇਈ ਚੌਵੀ ਦੀ ਐਵਰੇਜ ਦਊਗੀ। ਜੇ ਗੱਡੀ ਤੇਈ ਚੌਵੀ ਦੀ ਐਵਰੇਜ ਨਹੀਂ ਦੇਊਗੀ, ਗੱਡੀ ਘਰੋਂ ਵਾਪਸ, ਇੰਨੀ ਗਾਰੰਟੀ ਹੈ।
ਬੰਟੀ ਭਾਈ ਨਾ ਆਹੀ ਗੱਡੀ ਸੈਲਫ ਡਰਾਈਵ ਕਰ ਰਿਹਾ ਇਸ ਟਾਈਮ ਬਾਈ। ਜਿਹੜੇ ਕਹਿੰਦੇ ਨਾ ਵੀ ਸਾਨੂੰ ਕਾਰ ਚਾਹੀਦੀ ਵੱਧ ਐਵਰੇਜ ਵਾਲੀ, ਰੁਤਬਾ ਚਾਹੀਦਾ।
ਤੇ ਉੱਚੀ ਚਾਹੀਦੀ ਹੈ, ਤੇ ਉਹਦੇ ਵਾਸਤੇ ਅੱਜ ਆਪਾਂ ਗੱਡੀ ਦੇ ਦੇਣੀ ਸਿਰਫ ਤੇ ਸਿਰਫ ਤਿੰਨ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ।
ਹਾਂ, ਕਿੰਨੇ?
ਤਿੰਨ ਲੱਖ ਦਸ ਹਜ਼ਾਰ ਰੁਪਏ ਵਿੱਚ ਗੱਡੀ ਦੇ ਦੇਣੀ, ਫਿਕਸ ਪ੍ਰਾਈਸ, ਕੋਈ ਬਾਰਗੇਨਿੰਗ ਨਹੀਂ। ਜਿਹਨੇ ਬੁੱਕ ਕਰਨੀ ਹੁਣ ਕਰ ਲਓ, ਗੱਡੀ ਦੀ ਪੂਰੀ ਫੁੱਲ ਗਾਰੰਟੀ ਹੈ।
ਫੁੱਲ ਗਾਰੰਟੀ ਦਾ ਮਤਲਬ ਫੁੱਲ ਗਾਰੰਟੀ ਬਾਈ। ਅਸੀਂ ਨਾ ਖੁਦ ਹੁਣ ਜਿਹੜੀ ਦੂਜੀ ਲੋਕੇਸ਼ਨ ਤੇ ਜਾਣਾ ਨਾ, ਆਹੀ ਗੱਡੀ 'ਚ ਬਹਿ ਕੇ ਜਾਣਾ, ਔਰ ਮੈਂ ਕਹਿੰਦਾ ਪੂਰਾ ਐਨ ਗੱਡੀ 'ਚ ਇੱਕ ਕੱਜ ਨਹੀਂ ਹੈਗਾ ਬਾਈ। ਨੰਬਰ ਤੁਹਾਡੀ ਸਕਰੀਨ ਤੇ ਆ, ਮੇਰੇ ਖਿਆਲ ਨਾਲ ਢਾਈ ਪੌਣੇ ਤਿੰਨ ਦਾ ਲੋਨ ਹੋ ਜੂ ਇਹਨਾਂ ਦਾ।
ਬਿਲਕੁਲ ਹੋ ਜਾਊਗਾ।
ਨੰਬਰ ਤੁਹਾਡੇ ਸਕਰੀਨ ਤੇ ਆ, ਆਓ ਤੁਹਾਨੂੰ ਹੋਰ ਕਾਰਾਂ ਦਿਖਾਈਏ। ਤੇ ਹੁਣ ਨਾ ਸਫਾਰੀਆਂ ਦਿਖਾਉਣ ਜਾ ਰਹੇ ਆ, ਨਾਲ ਤੁਹਾਨੂੰ ਆਹ ਸਟਾਕ ਚੈੱਕ ਕਰਾਓ। ਆ ਸਾਰਾ ਸਟਾਕ ਤੁਹਾਨੂੰ ਦੇਣ ਜਾ ਰਹੇ ਆ। ਸਫਾਰੀਆਂ ਦੀ ਕਹਿੰਦੇ ਬੜੀ ਡਿਮਾਂਡ ਆ ਰਹੀ ਸੀ।
ਬਾਜੀ, ਸਫਾਰੀ ਦੋ ਹਫ਼ਤੇ ਜਦੋਂ ਆਪਣੇ ਕੋਲ ਨਹੀਂ ਆਈਆਂ ਸੀ, ਮੈਂ ਲੋਕਾਂ ਦੇ ਫੋਨ ਸੁਣ ਸੁਣ ਕੇ ਥੱਕ ਗਿਆ, ਸਫਾਰੀ ਦਿਓ, ਸਫਾਰੀ ਦਿਓ।
ਹਾਂਜੀ,
ਹੁਣ ਆਪਣੇ ਕੋਲ ਚਾਰ ਸਫਾਰੀਆਂ ਆ ਗਈਆਂ ਆ, ਜਿਨ੍ਹਾਂ 'ਚ ਹਜੇ ਰੈਡੀ ਇੱਕ ਆ, ਬਾਕੀ ਰੈਡੀ ਹੋ ਰਿਹਾ ਆ।
ਓਏ ਹੋਏ, ਠੀਕ ਹੈ, ਹਾਂ,
ਆ ਦੋ ਤੁਹਾਨੂੰ ਅੱਜ ਦਿਖਾ ਰਹੇ ਆ, ਦੋ ਫਿਰ ਤੁਹਾਨੂੰ ਅਗਲੀ ਵਾਰੀ ਜੇ ਬਚ ਗਈਆਂ ਤਾਂ ਦਿਖਾਵਾਂਗੇ।
ਡਨ।
ਸਭ ਤੋਂ ਪਹਿਲੇ ਆ ਜੀ ਇਹ ਦੋ ਹਜ਼ਾਰ ਗਿਆਰਾਂ, ਰਜਿਸਟਰਡ ਦੋ ਹਜ਼ਾਰ ਬਾਰਾਂ, ਠੀਕ ਹੈ ਜੀ।
ਹੂੰ ਹਾਂਜੀ ਹੂੰ
ਗੱਡੀ ਹੈਗੀ ਆ ਬ੍ਰੈਂਡ ਨਿਊ ਕੰਡੀਸ਼ਨ ਦੀ। ਆਰਸੀ ਇਹਦੀ ਤੁਹਾਨੂੰ ਆਪਾਂ ਪੰਜ ਸਾਲ ਲਈ ਪਾਸ ਕਰਵਾ ਕੇ ਦੇਵਾਂਗੇ, ਮਤਲਬ ਦੋ ਹਜ਼ਾਰ ਇਕੱਤੀ ਤੱਕ ਆਰਸੀ ਪਾਸ ਮਿਲੂਗੀ।
ਠੀਕ ਹੈ ਵੀਰੇ, ਠੀਕ ਹੈ।
ਅਲੋਏ ਟਾਇਰ ਬਿਲਕੁਲ ਨਵੇਂ ਆ, ਕੰਡੀਸ਼ਨ ਗੱਡੀ ਦੀ ਤੁਹਾਡੇ ਸਾਹਮਣੇ ਬਿਲਕੁਲ ਨਵੀਂ ਹੈ।
ਹੂੰ ਦੇਖੋ ਬਾਈ ਅੰਦਰੋਂ।
ਅੰਦਰੋਂ ਵੀ ਦੇਖ ਲਓ ਗੱਡੀ ਦੀ ਕੰਡੀਸ਼ਨ।
ਅੱਛਾ, ਪੰਜ ਸਾਲ ਦੀ ਵੈਲਿਡ ਆ ਅੱਗੇ ਦੋ ਹਜ਼ਾਰ।
ਪੰਜ ਸਾਲ, ਹਾਂ, ਦੋ ਹਜ਼ਾਰ ਇਕੱਤੀ ਤੱਕ ਆਰਸੀ ਵੈਲਿਡ ਦਵਾਂਗੇ। ਬੈਕ ਕੈਮਰਾ ਲੱਗਾ ਆ, ਸਭ ਤੋਂ ਟੋਪ ਮਾਡਲ, ਛੱਤ 'ਚ ਵੀ ਜਿਹਦੇ ਏਸੀ ਹੁੰਦਾ ਆ।
ਹੂੰ ਹਾਂਜੀ ਭਾਜੀ,
ਤੇ ਗੱਡੀ ਦਾ ਰੇਟ ਬਿਲਕੁਲ ਜਾਇਜ਼ ਤੁਹਾਨੂੰ ਆਪਾਂ ਦੇ ਦੇਣਾ ਆ ਸਿਰਫ ਤੇ ਸਿਰਫ ਦੋ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ।
ਧਿਆਨ ਨਾਲ ਸੁਣ ਲਿਓ, ਕਿੰਨਾ? ਦੋ ਲੱਖ ਪਝੱਤਰ ਹਜ਼ਾਰ।
ਦੋ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ ਦੋ ਹਜ਼ਾਰ ਇਕੱਤੀ ਤੱਕ ਆਰਸੀ ਪਾਸ ਸਫਾਰੀ ਤੁਹਾਨੂੰ ਆਪਾਂ ਦੇ ਰਹੇ E X model,
ਪਿਛਲੀ ਵਾਰੀ ਨਾ ਮੈਂ ਜਦੋਂ ਆਇਆ ਸੀ, ਮੇਰੇ ਸਾਹਮਣੇ ਗਾਹਕ ਆਏ ਸੀਗੇ, ਉਹਨਾਂ ਨੇ ਜਿੱਦਾਂ ਹੀ ਸਫਾਰੀ ਉਹ ਦੇਖੀ ਬਾਈ, ਨਾਲ ਹੀ ਡਨ ਕਰਤੀ। ਇਹ ਕਾਰਾਂ ਸਾਰੀਆਂ ਰੈਡੀ ਟੂ ਮੂਵ ਨੇ, ਕੋਈ ਕੰਮ ਖਰਚਾ ਨਹੀਂ।
ਰੈਡੀ ਟੂ ਮੂਵ ਆ। ਆਹ ਗੱਡੀ ਰੈਡੀ ਆ ਬਿਲਕੁਲ। ਆ ਹੁਣ ਆਪਾਂ ਤੁਹਾਨੂੰ ਜਿਹੜੀ ਦੂਜੀ ਦਿਖਾ ਰਹੇ ਆ, ਇਹ ਹਜੇ ਰਾਤੀ ਆਈ ਹੈ, ਇਹ ਹਜੇ ਤਿਆਰ ਹੋਣੀ ਹੈ।
ਹਾਂਜੀ ਹੂੰ
ਇਹ ਮਾਡਲ ਹੈਗੀ ਆ ਦੋ ਹਜ਼ਾਰ ਤੇਰਾਂ, ਠੀਕ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ ਆ।
ਅੱਛਾ ਜੀ।
ਟਾਇਰ ਬ੍ਰੈਂਡ ਨਿਊ ਪਵਾਤੇ ਇਹਨੂੰ ਆਪਾਂ ਕੱਲ।
ਹੂੰ
ਬਾਕੀ ਡਰਾਈ ਕਲੀਨ ਕੰਪਾਊਂਡ ਉਹ ਅਸੀਂ ਗੱਡੀ ਹਜੇ ਕਰਾਣੀ ਹੈ।
ਦੋ ਹਜ਼ਾਰ ਅਠਾਈ ਤੱਕ ਵੈਲਿਡ ਆ।
ਅਠਾਈ ਤੱਕ ਵੈਲਿਡ ਆ।
ਠੀਕ ਹੈ।
ਇਹ ਵੀ ਗੱਡੀ ਆਪਾਂ ਤੁਹਾਨੂੰ ਬਹੁਤ ਭਾਅ ਸਿਰ ਦੇ ਦੇਣੀ ਹੈ।
ਕਿੰਨੇ ਦੀ ਭਾਜੀ?
ਇਹ ਗੱਡੀ ਆਪਾਂ ਤੁਹਾਨੂੰ ਦੇ ਦੇਣੀ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਸਹੀ ਗੱਲ ਹੈ।
ਸਹੀ ਗੱਲ ਆ, ਤੇਰਾਂ ਮਾਡਲ ਦੋ ਲੱਖ ਪਚਾਨਵੇਂ ਹਜ਼ਾਰ ਤੁਹਾਨੂੰ ਦੇ ਦਾਂਗੇ।
ਲਓ ਫੇਰ,
ਐਂਪ ਬੂਫਰ ਇਹਦੇ ਵਿੱਚ ਤੁਹਾਨੂੰ ਨਾਲ ਦੇ ਦਾਂਗੇ ਆਪਾਂ।
ਲਓ ਫੇਰ ਮਿੱਤਰੋ, ਨਜ਼ਾਰੇ ਲਓ। ਇਹ ਕਾਰਾਂ ਉਹੀ ਭਰਾ ਰੱਖਦੇ ਜਿਨ੍ਹਾਂ ਨੂੰ ਸ਼ੌਂਕ ਹੁੰਦਾ ਸਫਾਰੀਆਂ ਦਾ। ਇਹਨਾਂ ਦੀ ਬਾਈ ਰੀਸ ਨਹੀਂ, ਇਹਨਾਂ ਦਾ ਰੁਤਬਾ ਅਲੱਗ ਆ। ਦੋ ਪਝੱਤਰ ਦੀ ਉਹ, ਦੋ ਪਚਾਨਵੇਂ ਦੀ ਇਹ।
ਦੋ ਪਚਾਨਵੇਂ ਦੀ ਇਹ। ਹਾਂ,
ਉਹਦੇ ਬਾਅਦ ਟਿਗਵਾਨ
ਅੱਗੇ ਆ ਗਈ ਜੀ ਵੋਕਸਵੈਗਨ ਦੀ ਟਿਗਵਾਨ।
ਹਾਂਜੀ।
ਇਹਨੂੰ ਆਪਾਂ ਹੁਣ ਕੱਲ ਤਾਜੀ ਪੱਚੀ ਹਜ਼ਾਰ ਰੁਪਇਆ ਲਾ ਕੇ ਸੈਰਾਮਿਕ ਕੋਟਿੰਗ ਵਗੈਰਾ ਕਰਾਤੀ ਹੈ।
ਕੋਟਿੰਗ ਕਰਾਈ। ਹੂੰ
ਗੱਡੀ ਹੁਣ ਬਿਲਕੁਲ ਰੈਡੀ ਹੋ ਗਈ ਹੈ।
ਠੀਕ ਹੈ ਵੀਰੇ।
ਸਾਰਿਆਂ ਨੂੰ ਪਤਾ ਹੈ ਕਿ ਟਿਗਵਾਨ ਡੀਜ਼ਲ ਦੀ ਦੋ ਹਜ਼ਾਰ ਸੀਸੀ ਇੰਜਨ ਵਾਲੀ ਹੈ।
ਹੂੰ
ਤੇ ਸਭ ਤੋਂ ਵੱਡੀ ਗੱਲ ਹੈ, ਸਭ ਤੋਂ top model, double panoramic sunroof, push button start, massager ਵਾਲੀਆਂ, ਵੈਂਟੀਲੇਟਰ ਵਾਲੀਆਂ ਸੀਟਾਂ।
ਹੂੰ ਸੀਟਾਂ। ਹਾਂਜੀ।
ਇਹ ਮਾਡਲ ਹੈਗਾ ਪੰਤਾਲੀ ਲੱਖ ਵਾਲਾ ਤੇ ਗੱਡੀ ਦਾ ਮਾਡਲ ਹੈਗਾ ਦੋ ਹਜ਼ਾਰ ਅਠਾਰਾਂ, ਓਨਰ ਫਸਟ, ਇੰਸ਼ੋਰੈਂਸ ਵੀ ਸੱਤਰ ਹਜ਼ਾਰ ਰੁਪਏ ਦੀ ਤਾਜ਼ੀ ਹੋਈ ਹੈ ਤੇ ਗੱਡੀ ਦੀ ਕੰਡੀਸ਼ਨ, ਨਵੇਂ ਬ੍ਰੈਂਡ ਨਿਊ ਟਾਇਰ।
ਠੀਕ ਹੈ ਵੀਰੇ। ਹਾਂਜੀ। ਹੂੰ ਹਾਂਜੀ। ਟਾਇਰ।
ਗੱਡੀ ਅੱਜ ਇੱਕੋ ਰੇਟ ਆਪਾਂ ਤੁਹਾਨੂੰ ਦੇ ਦੇਣੀ ਹੈ ਗਿਆਰਾਂ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ।
ਪੰਤਾਲੀ ਲੱਖ ਵਾਲੀ।
ਪੰਤਾਲੀ ਲੱਖ ਵਾਲੀ ਗੱਡੀ ਸਿਰਫ ਗਿਆਰਾਂ ਲੱਖ ਪੈਂਹਠ ਹਜ਼ਾਰ ਰੁਪਇਆ ਫਿਕਸ ਰੇਟ ਆ ਵੀਰੇ। ਗੱਡੀ ਦੀ ਪੂਰੀ ਗਾਰੰਟੀ ਆ, A to Z ਗੱਡੀ ਦੀਆਂ ਸਰਵਿਸਾਂ ਜਿਹੜੀਆਂ ਕੰਪਨੀ ਦੇ ਵਿੱਚ ਹੋਈਆਂ ਆ। ਇੱਕ ਲੱਖ ਪੰਜ ਹਜ਼ਾਰ ਚੱਲੀ ਆ, ਵਿਦ ਕੰਪਨੀ ਰਿਕਾਰਡ ਚੱਲੀ ਹੈ।
ਰਿਕਾਰਡ।
ਗੱਡੀ ਦੀ ਪੂਰੀ ਫੁੱਲ ਗਾਰੰਟੀ ਹੈ।
ਬਾਈ, ਡੀਜ਼ਲ ਦੇ ਵਿੱਚ ਨਾ ਇਹਨਾਂ ਕਾਰਾਂ ਦੀ ਐਵਰੇਜ ਵੀ ਬਹੁਤ ਹੁੰਦੀ ਆ। ਜਿਹੜੇ ਭਰਾ ਕਹਿੰਦੇ ਵੀ ਸਾਨੂੰ ਲਗਜ਼ਰੀ ਚਾਹੀਦੀ ਆ, ਨਾਲ ਡੀਜ਼ਲ ਚਾਹੀਦੀ ਆ।
ਮੈਂ ਕਿਹਾ ਜੀ, ਮਰਸੀਡੀ, B M W ਦੇ ਵਿੱਚ ਇੰਨੇ ਫੰਕਸ਼ਨ ਨਹੀਂ ਹੁੰਦੇ ਆ ਜਿੰਨੇ ਇਹ ਟਿਗਵਾਨ ਡੀਜ਼ਲ ਦੇ ਵਿੱਚ ਆ।
ਬੰਟੀ ਬਾਈ, ਚੰਗੀ ਤਰ੍ਹਾਂ ਟਰਾਈ ਦਵਾਇਓ ਆ ਭਰਾ ਨੂੰ
ਮੈਂ ਕਿਹਾ ਜੀ, ਬਿਲਕੁਲ ਪੂਰੀ ਵਧੀਆ ਤਰੀਕੇ ਨਾਲ। ਜਿਹੜਾ ਟਰਾਈ ਲੈ ਗਿਆ, ਉਹ ਫਿਰ ਪੈਸੇ ਦਊਗਾ ਵਿੱਚ ਬਹਿ ਕੇ।
ਵਿੱਚ ਬਹਿ ਕੇ। ਤੇ ਉਹਦੇ ਬਾਅਦ ਵੀਰੇ?
ਉਹ ਤੋਂ ਬਾਅਦ ਤੁਹਾਨੂੰ ਅੱਜ ਪੈਟਰੋਲ ਦੀ ਦੇ ਰਹੇ ਆ ਮਾਈਕਰਾ, ਜਿਨ੍ਹਾਂ ਦਾ ਬਜਟ, ਇਹ ਵੀ ਹੌਟ ਪ੍ਰੋਡਕਟ ਆ।
ਓਏ ਹੋਏ ਵੀਰੇ, ਆ ਵੀ ਹੌਟ ਪ੍ਰੋਡਕਟ ਆ ਇਹ।
ਇਹ ਵੀ ਤੁਹਾਨੂੰ ਅਸੀਂ ਤਿਆਰ ਕਰਕੇ ਦੇਵਾਂਗੇ, ਹਜੇ ਰਾਤੀ ਆਈ ਹੈ।
ਠੀਕ ਹੈ ਵੀਰੇ।
ਮਾਡਲ ਹੈਗਾ ਆ ਦੋ ਹਜ਼ਾਰ ਤੇਰਾਂ, ਫਸਟ ਓਨਰ, ਪੈਟਰੋਲ ਦੀ ਕਾਰ, ਡਰਾਈ ਕਲੀਨ ਕੰਪਾਊਂਡ ਤੇ ਬੰਪਰ ਦੇ ਜਿਹੜੇ ਸਕ੍ਰੈਚ ਆ, ਤੁਹਾਨੂੰ ਬਿਲਕੁਲ ਸਹੀ ਕਰਾ ਕੇ ਦੇਵਾਂਗੇ।
ਹਾਂਜੀ। ਹੂੰ ਹਾਂਜੀ। ਠੀਕ ਹੈ ਵੀਰੇ।
ਇਹ ਗੱਡੀ ਤੁਹਾਨੂੰ ਦੇ ਦਾਂਗੇ ਆਪਾਂ ਸਿਰਫ ਤੇ ਸਿਰਫ ਦੋ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ।
ਕਿੰਨੇ ਦੀ? ਦੋ ਲੱਖ ਦਸ ਹਜ਼ਾਰ ਦੀ।
ਦਸ ਹਜ਼ਾਰ ਰੁਪਏ ਦੀ, ਤੇਰਾਂ ਮਾਡਲ, ਪੈਟਰੋਲ ਦੀ ਮਾਈਕਰਾ।
ਜਿਹੜੇ ਕਹਿੰਦੇ ਵੀ ਸਾਨੂੰ ਉੱਚਾ ਮਾਡਲ ਚਾਹੀਦਾ, ਪੈਸੇ ਘੱਟ ਲਾਣੇ ਆ, ਔਰ ਸਭ ਤੋਂ ਵੱਡੀ ਗੱਲ ਕਾਲੇ ਰੰਗ ਦੀ ਪਲੱਸ ਪੈਟਰੋਲ, ਇਹ ਤਾਂ ਕੰਬੀਨੇਸ਼ਨ ਹੋ ਗਿਆ ਪੂਰਾ।
ਪੈਟਰੋਲ ਕੰਬੀਨੇਸ਼ਨ ਹੋ ਗਿਆ, ਜਿਨ੍ਹਾਂ ਦਾ ਬਜਟ ਘੱਟ ਆ।
ਇਹ ਕੈਸ਼ ਡੀਲ ਰਹੂਗੀ ਮੇਰੇ ਖਿਆਲ ਨਾਲ।
ਕੈਸ਼ ਡੀਲ ਰਹੂਗੀ।
ਨੰਬਰ ਤੁਹਾਡੀ ਸਕਰੀਨ ਤੇ ਚੱਲਦੇ ਪਏ ਆ ਵੀਰੇ। ਫੋਰਡ ਦੀ।
ਆ ਭਾਈ ਮੇਰੇ ਬੰਦੇ ਵੀਰ ਜਿਹੜੇ ਆਟੋਮੈਟਿਕ ਗੱਡੀ ਲੱਭਣੀ ਹੈ, ਉੱਚਾ ਮਾਡਲ ਚਾਹੁੰਦੇ ਆ, ਇਹ ਗੱਡੀ ਦੀ ਖਾਸੀਅਤ ਪਤਾ ਕੀ ਹੈ?
ਹਾਂਜੀ। ਹੂੰ
ਚੱਲੀ ਹੈ ਸਿਰਫ ਚਾਲੀ ਹਜ਼ਾਰ ਕਿਲੋਮੀਟਰ।
ਜੈਨੂਅਨ ਭਾਜੀ?
ਜੈਨੂਅਨ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ, ਉੱਪਰੋਂ ਆਟੋਮੈਟਿਕ ਆ।
ਓਏ ਹੋਏ, ਪਲੇਅਰ ਲੱਗਿਆ।
ਐਂਡਰੋਇਡ ਸਿਸਟਮ ਪਲੇਅਰ ਵਧੀਆ ਲੱਗਾ ਹੋਇਆ ਆ।
ਹਾਂਜੀ।
ਠੀਕ ਹੈ ਜੀ, ਬੈਕ ਕੈਮਰਾ ਸਾਰਾ ਕੁਝ ਹੈਗਾ ਗੱਡੀ ਦੇ ਵਿੱਚ ਤੇ ਟਾਇਰ ਬਿਲਕੁਲ ਵਧੀਆ ਬ੍ਰੈਂਡ ਨਿਊ ਹੋ ਗਏ ਆ।
ਹੂੰ
ਸਭ ਤੋਂ ਖਾਸੀਅਤ ਤੁਹਾਨੂੰ ਦੱਸਤੀ ਕਿ ਸਿਰਫ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਆ, ਫਸਟ ਓਨਰ ਆ, ਮਾਡਲ ਵੀ ਦੋ ਹਜ਼ਾਰ ਪੰਦਰਾਂ ਆ।
ਹੂੰ ਨਾਲੇ ਉਹ ਡਿੱਗੀ ਵਾਲੀ ਆ।
ਡਿੱਗੀ ਵਾਲੀ ਫੋਰਡ ਐਸਪਾਇਰ, ਇਹ ਵੀ ਆਪਾਂ ਤੁਹਾਨੂੰ ਅੱਜ ਬਹੁਤ ਜੈਨੂਅਨ ਰੇਟ ਤੇ ਦੇ ਦੇਣੀ ਹੈ, ਸਿਰਫ ਤੇ ਸਿਰਫ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਆਟੋਮੈਟਿਕ।
ਹਾਂਜੀ।
ਚਾਲੀ ਹਜ਼ਾਰ ਚੱਲੀ, ਪੈਟਰੋਲ ਦੀ ਅਸਪਾਇਰ।
ਤਿੰਨ ਲੱਖ ਪੰਤਾਲੀ ਹਜ਼ਾਰ ਚ ਪੰਦਰਾਂ ਮਾਡਲ ਦੀ ਬਾਈ। ਬਾਈ ਡੀਜ਼ਲ
ਪੰਦਰਾਂ ਰਜਿਸਟਰਡ, ਸੋਲਾਂ, ਪੈਟਰੋਲ ਆਟੋਮੈਟਿਕ।
ਪੰਦਰਾਂ ਵਾ ਰਜਿਸਟਰਡ, ਸੋਲਾਂ ਵਾ, ਪੈਟਰੋਲ ਆ ਪਲੱਸ ਆਟੋਮੈਟਿਕ ਆ।
ਆਟੋਮੈਟਿਕ ਹੈ ਤੇ ਚਾਲੀ ਹਜ਼ਾਰ ਚੱਲੀ ਦੀ ਪੂਰੀ ਫੁੱਲ ਗਾਰੰਟੀ ਹੈ।
ਨੰਬਰ ਤੁਹਾਡੀ ਸਕਰੀਨ ਤੇ। ਜਿਹੜੇ ਕਹਿੰਦੇ ਨਾ ਵੀ ਘੱਟ ਚੱਲੀ ਲੈਣੀ ਆ, ਆਟੋਮੈਟਿਕ ਲੈਣੀ ਆ, ਸਾਰੇ ਤਰੀਕੇ ਦੀਆਂ ਨਾ ਚੀਜ਼ਾਂ ਬਾਈ ਹੁਣੀ ਇਕੱਠੇ ਕਰਕੇ ਰੱਖਦੇ ਆ।
ਹੂੰ
ਤੁਸੀਂ ਜੇ ਵੀਡੀਓ ਲੇਟ ਵੀ ਦੇਖ ਰਹੇ ਹੋ ਨਾ ਬਾਈ, ਬਾਈ ਉਹਨਾਂ ਨੂੰ ਕਾਲ ਲਾ ਕੇ ਪੁੱਛਿਓ, ਤੁਹਾਡੀ ਕੋਈ ਵੀ ਰਿਕੁਆਇਰਮੈਂਟ ਹੋਈ। ਗੱਡੀਆਂ ਹਰ ਹਫਤੇ ਚੇਂਜ ਹੁੰਦੀਆਂ ਬਾਈ।
ਇਹ ਹੁਣ ਆ ਗਈ ਜੀ, ਜਿਨ੍ਹਾਂ ਨੇ ਆਟੋ ਨਹੀਂ ਲੈਣੀ ਹੈ, ਇਹ ਮੈਨੂਅਲ ਆ, ਇਹ ਜੋੜਾ ਲਿਆਂਦਾ।
ਜੋੜਾ ਲੈ ਆਂਦਾ। ਓਏ ਹੋਏ,
ਇਹ ਉਸ ਤੋਂ ਵੀ ਘੱਟ ਚੱਲੀ ਹੈ। ਇਹ ਗੱਡੀ ਚੱਲੀ ਹੈ ਸਿਰਫ ਤੀਹ ਹਜ਼ਾਰ ਕਿਲੋਮੀਟਰ, ਜੈਨੂਅਨ ਗਾਰੰਟੀ ਨਾਲ ਪੂਰੀ।
ਠੀਕ ਹੈ ਵੀਰੇ, ਜੈਨੂਅਨ ਇਹ ਵੀ। ਲਓ ਫੇ ਇਹ ਮੈਨੂਅਲ ਦੇ ਨਜ਼ਾਰੇ।
ਦੋ ਹਜ਼ਾਰ ਪੰਦਰਾਂ ਰਜਿਸਟਰਡ, ਇਹ ਵੀ ਸੋਲਾਂ, ਫਸਟ ਓਨਰ, ਬੱਤੀ ਤੇਤੀ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ ਦੀ, ਪੂਰੀ ਫੁੱਲ ਗਾਰੰਟੀ।
ਹਾਂ ਹਾਂਜੀ ਹਾਂਜੀ।
ਟਾਇਰ ਪਹਿਲੀ ਵਾਰੀ ਨਵੇਂ ਅਸੀਂ ਆਪ ਪਵਾਤੇ ਆ।
ਹੂੰ
ਇਹਦਾ ਰੇਟ ਵੀ ਆਪਾਂ ਤੁਹਾਨੂੰ ਬਹੁਤ ਜੈਨੂਅਨ ਜਿਹਾ ਦੇ ਦੇਣਾ ਆ।
ਹੂੰ
ਇਹ ਆਪਾਂ ਤੁਹਾਨੂੰ ਦੇ ਦੇਣੀ ਹੈ ਸਿਰਫ ਦੋ ਲੱਖ ਤੇ ਸੱਠ ਹਜ਼ਾਰ ਰੁਪਏ ਦੇ ਵਿੱਚ।
ਭਾਜੀ ਮੈਂ ਨਹੀਂ ਮੰਨਦਾ, ਦੋ ਸੱਠ।
ਪੰਦਰਾਂ ਮਾਡਲ, ਬੱਤੀ ਹਜ਼ਾਰ ਚੱਲੀ ਦੀ, ਪੂਰੀ ਫੁੱਲ ਗਾਰੰਟੀ, ਪੈਟਰੋਲ ਗੱਡੀ। ਮੈਂ ਕਿਹਾ ਕਿਤੇ ਉਹ ਵੀ ਇੰਨੇ ਦੀ ਗੱਡੀ ਤੁਸੀਂ ਲਿਆ ਕੇ ਦੱਸ ਦਿਓ, ਇੰਨੀ ਘੱਟ ਚੱਲੀ, ਮੈਂ ਜ਼ਿੰਮੇਵਾਰ ਬੈਠਾ ਹਾਂ।
ਭਾਜੀ ਮਾਡਲ ਉੱਚਾ ਹੈ।
ਮੈਂ ਕਿਹਾ ਜੀ ਮਾਡਲ ਉੱਚਾ ਆ, ਅਸੀਂ ਜਾਣੇ ਕਾਹਦੇ ਵਾਸਤੇ ਜਾਂਦੇ ਆ?
ਆਏ ਹਾਏ,
ਅਸੀਂ ਦੇਣੀ ਗੱਡੀ ਦੋ ਲੱਖ ਸੱਠ ਹਜ਼ਾਰ ਰੁਪਏ ਦੀ, ਜਿਹੜਾ ਪਹਿਲੇ ਫੋਨ ਕਰਕੇ ਬੁੱਕ ਕਰ ਲੂਗਾ ਉਹਦੀ ਬੁੱਕ ਹੋ ਜਾਊਗੀ। ਸਾਰੀ ਗੱਡੀ ਦੀ ਓਰੀਜਨਲ ਦੀ ਗਾਰੰਟੀ ਤੇ ਤੀਹ ਬੱਤੀ ਹਜ਼ਾਰ ਜੋ ਚੱਲੀ ਜੈਨੂਅਨ ਦੀ ਉਹ ਵੀ ਗਾਰੰਟੀ।
ਵੀਡੀਓ ਪਈ ਤੇ ਗੱਡੀ ਗਈ।
ਗਈ।
ਆਹਾ ਵੀਰੇ, ਉਹਦੇ ਬਾਅਦ
ਅੱਗੇ ਆ ਗਈ ਜੀ ਹੁਣ ਆਪਣੇ ਟੈਕਸੀ ਵੀਰਾਂ ਵਾਸਤੇ ਦੋ ਗੱਡੀਆਂ ਆਪਾਂ ਦੇਣੀਆਂ।
ਅੱਜ ਨਾ ਮਤਲਬ ਕਿ ਹਾਂਜੀ
ਚੌਵੀ ਮਾਡਲ, V X I optional, ਠੀਕ ਹੈ ਜੀ, ਚੱਲੀ ਹੈ ਸਿਰਫ ਬੱਤੀ ਹਜ਼ਾਰ ਕਿਲੋਮੀਟਰ।
ਹੂੰ ਠੀਕ ਹੈ ਵੀਰੇ, ਕਾਰ ਚੈੱਕ ਕਰੋ,
ਕੰਡੀਸ਼ਨ ਦਿਖਾ ਦਿਓ, ਜਿੱਦਾਂ ਆਪਾਂ ਸਮਝ ਲਓ ਸ਼ੋਰੂਮ ਚੋਂ ਨਵੀਂ ਕਢਾਉਂਦੇ ਆ।
ਪੇਪਰ ਤੱਕ ਹੱਲੇ ਵਿੱਚੇ ਹੀ ਪਏ ਆ ਮੇਰਾ ਭਰਾ।
ਵਿੱਚੇ ਪਏ ਆ, ਸਾਰਾ ਕੁਝ ਵਿੱਚੇ ਆ।
ਹਾਂ
ਇਹਦੇ ਵਿੱਚ ਆ ਅੱਗੋਂ ਡਿੱਕੀ ਤਾਂ ਹਰ ਚੀਜ਼ ਗੱਡੀ ਦੀ ਓਰੀਜਨਲ ਆ, ਹਜੇ ਕੰਪਾਊਂਡ ਪਾਲਿਸ਼ ਗੱਡੀ ਹੋਣੀ ਹੈ।
ਹਾਂਜੀ।
ਫਸਟ ਓਨਰ ਦੀ ਕਾਰ ਆ, ਸਾਰੇ A to Z paper complete ਆ। ਗੱਡੀ ਆਪਾਂ ਦੇ ਦੇਣੀ ਆ ਸਿਰਫ ਤੇ ਸਿਰਫ ਛੇ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ, ਚੌਵੀ ਮਾਡਲ।
ਚੌਵੀ ਮਾਡਲ ਦੀ ਛੇ ਲੱਖ ਪੰਦਰਾਂ ਹਜ਼ਾਰ ਦੇ ਵਿੱਚ ਤੁਹਾਨੂੰ ਡਿਜ਼ਾਇਰ ਦੇਤੀ ਭਰਾ ਨੇ, V X I optional.
Optional,
Optional ਚ ਦੋ ਚਾਰ ਚੀਜ਼ਾਂ ਫੀਚਰ ਵੱਧ ਹੁੰਦੀਆਂ, ਫਾਲਤੂ ਹੀ ਹੁੰਦੀਆਂ ਬਾਈ।
ਫਾਲਤੂ ਹੁੰਦੀਆਂ ਤੇ ਬਟ ਸਾਰੀ ਓਰੀਜਨਲ ਦੀ ਗੱਡੀ ਦੀ ਗਾਰੰਟੀ ਹੋਊਗੀ, ਪਹਿਲੇ ਨਾਂ ਦੀ ਆ।
ਨਾਲੇ ਪਹਿਲੇ ਨਾਂ ਦੀ ਆ, ਟੈਕਸ ਪੇਪਰ ਸਾਰੇ ਪੂਰੇ। ਉਹਦੇ ਬਾਅਦ ਫੇਰ ਤੋਹਫਾ।
ਆਹ ਤੋਹਫਾ ਚੌਵੀ ਮਾਡਲ, C N G petrol.
ਹਾਂਜੀ ਹਾਂਜੀ,
C N G petrol ਇਸ ਲਈ ਇੰਨੀ ਕੁ ਹੋਟ ਬਣੀ ਹੋਈ ਹੈ, ਏਜੰਸੀ ਵਿੱਚ ਜਾਓ ਤਾਂ ਅਵੇਲੇਬਿਲਟੀ ਹੈ ਨਹੀਂ ਹੈ, ਚਾਰ ਮਹੀਨੇ ਦੀ ਵੇਟਿੰਗ ਆ।
ਅਵੇਲੇਬਿਲਟੀ ਹੈ ਨਹੀਂ ਭਾਜੀ। ਬਿਲਕੁਲ।
ਤੇ ਉੱਪਰੋਂ ਜਿਹੜਾ ਹੁਣ ਨਵਾਂ ਮਾਡਲ ਆਇਆ ਆ, ਉਹਦੇ ਵਿੱਚ ਦੋ ਤਿੰਨ ਚੀਜ਼ਾਂ ਇਹਨਾਂ ਨੇ ਇੱਦਾਂ ਦੀ ਕਰਤੀਆਂ ਕਿ ਉਹ ਟੈਕਸੀ ਵਾਲੇ ਵੀਰਾਂ ਨੂੰ ਪਸੰਦ ਹੀ ਨਹੀਂ ਆਉਂਦੀਆਂ ਪਈਆਂ।
ਹੂੰ ਆਹੀ ਪਸੰਦ ਸੀਗੀ।
ਆਹੀ ਚੀਜ਼ ਪਸੰਦ ਸੀਗੀ ਤੇ ਆਹੀ ਸਾਰੇ ਲੱਭਦੇ ਪਏ ਆ। ਤੇ ਸਾਡੇ ਕੋਲ ਵੀ ਹੁਣ ਬੜੇ ਦਿਨਾਂ ਬਾਅਦ ਆਈ ਹੈ ਚੌਵੀ ਮਾਡਲ, ਚੱਲੀ ਸਿਰਫ ਇਕੱਤੀ ਇੱਕੀ ਹਜ਼ਾਰ ਕਿਲੋਮੀਟਰ ਆ।
ਹਾਂ, ਇੱਕੀ ਹਜ਼ਾਰ ਸਿਰਫ?
ਇੱਕੀ ਹਜ਼ਾਰ ਚੱਲੀ ਆ, ਉਹਦੀ ਗਾਰੰਟੀ ਪੂਰੀ ਲਿਖ ਕੇ ਦਵਾਂਗੇ।
ਹਾਂ
ਕੋਈ ਮੀਟਰ ਪਿੱਛੇ ਹੋਊਗਾ, ਉਹ ਵੀ ਗਾਰੰਟੀ ਹੈ। ਕਈ ਲੋਕੀ ਕਮੈਂਟ ਪਾ ਦਿੰਦੇ ਜੀ ਟੈਕਸੀ ਚੱਲੀ ਇੰਨੀ ਘੱਟ ਕਿੱਦਾਂ ਚੱਲੀ ਹੈ।
ਮੀਟਰ ਆਹੋ
ਗਾਰੰਟੀ ਵੀਰੇ ਲਿਖ ਕੇ ਹੋਊਗੀ, ਇੱਕੀ ਹਜ਼ਾਰ ਚੱਲੀ ਆ ਸਿਰਫ। ਕੋਈ ਵੀਰਾ ਸਾਡਾ ਬਾਹਰੋਂ ਆਇਆ ਸੀ, ਨਹੀਂ ਇੱਥੇ ਕੰਮ ਸਹੀ ਬੈਠਿਆ, ਫਿਰ ਵਾਪਸ ਬਾਹਰ ਚਲਾ ਗਿਆ।
ਅੱਛਾ, ਠੀਕ ਹੈ।
ਤੇ ਗੱਡੀ ਆਪਾਂ ਦੇ ਦਾਂਗੇ ਸਿਰਫ ਤੇ ਸਿਰਫ ਨੌ ਲੱਖ ਤੀਹ ਹਜ਼ਾਰ ਰੁਪਏ ਦੀ, ਚੌਵੀ ਮਾਡਲ, ਪਹਿਲੇ ਨਾਂ ਦੀ, ਸੀ ਐਨ ਜੀ ਪੈਟਰੋਲ।
ਇੱਕ ਚੀਜ਼ ਦੱਸਾਂ ਤੁਹਾਨੂੰ, ਅਠਾਰਾਂ ਅਠਾਰਾਂ ਉੱਨੀ ਉੱਨੀ ਮਾਡਲ ਇੰਨੇ ਦੀਆਂ ਵਿਕੀ ਜਾਂਦੀਆਂ।
ਬਿਲਕੁਲ ਵਿਕੀ ਜਾਂਦੀਆਂ ਜੀ। ਆਪਾਂ ਤੁਹਾਨੂੰ ਚੌਵੀ ਮਾਡਲ ਦੇ ਰਹੇ ਆ, ਨੌ ਲੱਖ ਤੀਹ ਹਜ਼ਾਰ ਰੁਪਇਆ ਫਿਕਸ ਪ੍ਰਾਈਸ। ਜੇ ਮੇਰੇ ਕਿਸੇ ਵੀਰ ਨੇ ਲੋਨ ਕਰਾਉਣਾ ਆ, ਸਿਬਲ ਵਧੀਆ ਆਇਆ ਤਾਂ ਪੰਜਾਹ ਹਜ਼ਾਰ ਦੇ ਕੇ ਬਾਕੀ ਸਾਰਾ ਲੋਨ ਹੋ ਜਾਊਗਾ।
ਲੋਨ ਕਰਾ ਦੇਣਾ। ਔਰ ਜਿਹੜੇ ਕਹਿੰਦੇ ਸੀ ਨਾ ਵੀ ਕੰਮ ਕਰਨਾ ਹੁਣ ਟੈਕਸੀ ਦਾ ਬਾਈ, ਚੁੱਪ ਕਰਕੇ ਆ ਜਿਓ। ਇਹਨਾਂ ਨੂੰ ਡਾਊਨ ਪੇਮੈਂਟ ਕਿੰਨੀ ਦੇਣੀ ਹੈ?
ਪੰਜਾਹ ਹਜ਼ਾਰ ਰੁਪਈਆ।
ਬਸ ਇੰਨੀ ਕੀ ਲਿਆਣੀ ਤੁਸੀਂ। ਉਹਦੇ ਬਾਅਦ
ਅੱਗੇ ਆ ਗਈ ਜੀ, ਜੇ ਕਿਸੇ ਨੇ ਕੱਲੀ ਪੈਟਰੋਲ ਲੈਣੀ ਹੈ, ਹਾਂ, ਜਹਾਜ਼ ਦੇ ਖੁੰਭਾਂ ਵਾਲੀ।
ਨਾਲੇ ਜਹਾਜ਼ ਦੇ ਖੰਭਾਂ ਵਾਲੀ। ਹਾਂ
ਸਭ ਤੋਂ ਵੱਡੀ ਗੱਲ ਆ, ਗੱਡੀ ਹੁਣ ਬਿਲਕੁਲ ਆਪਾਂ ਰੈਡੀ ਤਿਆਰ ਕਰਾਤੀ ਹੈ।
ਹਾਂਜੀ
ਇਹ ਸਭ ਤੋਂ ਟੋਪ ਮਾਡਲ ਹੈ Z X I plus petrol, Z X I plus, push button start, ਚੱਲੀ ਸਿਰਫ ਪੰਤਾਲੀ ਹਜ਼ਾਰ kilometre with company record, ਦੋਨੋਂ ਚਾਬੀਆਂ, ਸਰਵਿਸ ਬੁੱਕ, ਇੰਸ਼ੋਰੈਂਸ ਵੀ ਗੱਡੀ ਦੀ ਫੁੱਲ ਆ।
petrol Z X I plus. ਹਾਂਜੀ with company record ਪੰਤਾਲੀ ਹਜ਼ਾਰ। ਹਾਂਜੀ ਹੂੰ ਹਾਂਜੀ
ਕੋਈ ਰੁਪਈਆ ਨਹੀਂ ਗੱਡੀ ਤੇ ਲੱਗਦਾ, ਇੰਨੀ ਗਾਰੰਟੀ ਹੈ। ਤੇ ਰੇਟ ਵੀ ਆਪਾਂ ਕੋਈ ਨੌ ਲੱਖ ਨਹੀਂ ਮੰਗਣਾ ਇਹਦਾ, ਸਵਾ ਨੌ ਨਹੀਂ ਮੰਗਣਾ, ਸਿਰਫ ਤੇ ਸਿਰਫ ਗੱਡੀ ਦੇ ਦੇਣੀ ਹੈ ਅੱਠ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਟੌਪ ਮਾਡਲ Z X I Ertiga by model ਦੀ।
ਦੇਖੋ ਬਾਈ। ਹੂੰ ਅੱਠ ਲੱਖ ਚਾਲੀ ਹਜ਼ਾਰ ਬਾਈ ਮਾਡਲ।
ਚਾਲੀ ਹਜ਼ਾਰ।
ਫੇਰ ਸੁਣ ਲਿਓ ਬਾਈ, ਸਤਾਰਾਂ ਅਠਾਰਾਂ ਮਾਡਲ ਗੱਡੀਆਂ ਇਸ ਰੇਟ ਤੇ ਵਿਕ ਰਹੀਆਂ ਨੇ, ਬੜੇ ਹੱਸ ਕੇ ਵਿਕ ਰਹੀਆਂ ਨੇ ਬਾਈ। ਜਿਹੜੇ ਕਹਿੰਦੇ ਆ ਵੀ ਸਾਨੂੰ ਮਾਡਲ ਦੇ ਦਿਓ ਉੱਚੇ, ਸਿਰਫ ਦੋ ਤਿੰਨ ਸਾਲ ਚੱਲੀ ਕਾਰ ਦੇ ਦਿਓ, ਅਸੀਂ ਦਸ ਪੰਦਰਾਂ ਸਾਲ ਪੁਰਾਣੀ ਨਹੀਂ ਲੈਣੀ ਇੱਦਾਂ ਦੀ ਕੋਈ ਕਾਰ। ਨੰਬਰ ਤੁਹਾਡੀ ਸਕਰੀਨ ਤੇ ਆ ਬਾਈ। ਏਜੰਸੀ ਨਾਲੋਂ ਬਹੁਤ ਫਾਇਦਾ ਹੈ ਨਾ, ਸਮਾਰਟ ਹਾਈਬ੍ਰਿਡ ਕਾਰ ਆ। ਇਹਨੂੰ ਜਦੋਂ ਤੁਸੀਂ ਟ੍ਰੈਫਿਕ ਤੇ ਰੋਕਣਾ, ਆਪ ਹੀ ਬੰਦ ਹੋ ਜਾਣੀ ਹੈ, ਕਲੱਚ ਦੱਬਣਾ, ਆਪ ਹੀ ਸਟਾਰਟ ਹੋ ਜਾਣੀ ਆ।
ਆਪ ਹੀ ਬੰਦ ਹੋ ਜਾਣੀ ਹੈ।
ਆਹ ਫੀਚਰ ਨੇ ਕਾਰ ਦੇ ਵਿੱਚ। ਹੋਰ ਕਾਰਾਂ ਦਿਖਾਉਂਦੇ ਆਓ ਤੁਹਾਨੂੰ।
ਤੇ ਉਸ ਅੱਜ ਪੈਟਰੋਲ ਦੀ ਲੋਕੀ ਬੜੀ ਦੇਰ ਬਾਅਦ ਆਈ ਹੈ।
ਹਾਂ
ਡੀਜ਼ਲ ਦੀ ਤਾਂ ਆਪਾਂ ਰੋਜ਼ ਵੇਚਦੇ ਹੀ ਰਹਿੰਦੇ ਆ, ਮਿਲਦੀਆਂ ਵੀ ਰਹਿੰਦੀਆਂ ਆ।
ਹਾਂ ਬਿਲਕੁਲ।
ਆ ਆਈ ਆ ਪੈਟਰੋਲ ਦੀ, ਮਾਡਲ ਹੈਗਾ ਆ ਗਿਆਰਾਂ, ਰਜਿਸਟਰਡ ਬਾਰਾਂ।
ਠੀਕ ਹੈ ਵੀਰੇ। ਹੂੰ
ਸਭ ਤੋਂ ਖਾਸੀਅਤ ਗੱਡੀ ਪਹਿਲੇ ਨਾਂ ਦੀ, ਚੱਲੀ ਚੁਹੱਤਰ ਹਜ਼ਾਰ ਵਿਦ ਕੰਪਨੀ ਰਿਕਾਰਡ, ਲਿਖ ਕੇ ਗਾਰੰਟੀ ਦਵਾਂਗੇ।
ਸਭ ਤੋਂ ਪਹਿਲੇ ਨਾਂ ਦੀ ਆ। ਭਾਈ ਇੰਟੀਰੀਅਰ ਦੱਸਦਾ ਵਾ।
ਮੈਂ ਕਿਹਾ ਦੋਨੋਂ ਚਾਬੀਆਂ, ਸਰਵਿਸ ਬੁੱਕ, ਇੰਸ਼ੋਰੈਂਸ ਵੀ ਫੁੱਲ।
ਹੂੰ
ਤੇ ਉੱਪਰੋਂ ਇਹ ਨਹੀਂ ਸੋਚਣਾ ਕਿ ਗਿਆਰਾਂ ਮਾਡਲ ਹੈ, ਕਾਪੀ ਖਤਮ ਹੋ ਜਾਣੀ ਹੈ। ਦੋ ਹਜ਼ਾਰ ਇਕੱਤੀ ਤੱਕ ਆਰਸੀ ਪਾਸ ਕਰਾ ਕੇ ਦੇਵਾਂਗੇ, ਸਾਰੀ ਗੱਡੀ ਓਰੀਜਨਲ ਦੀ ਗਾਰੰਟੀ ਹੋਊਗੀ।
ਹੂੰ
ਤੇ ਰੇਟ ਵੀ ਬਿਲਕੁਲ ਛੋਟਾ ਜਿਹਾ, ਆਰਸੀ ਪਾਸ ਕਰਾ ਕੇ ਦੋ ਲੱਖ ਤੇ ਪੈਂਹਠ ਹਜ਼ਾਰ ਦੀ ਤੁਹਾਨੂੰ ਆਪਾਂ ਇਹ ਐਟੀਓਸ ਦੇ ਦੇਣੀ ਹੈ।
ਦੋ ਲੱਖ ਪੈਂਹਠ ਹਜ਼ਾਰ ਚ। ਹੁਣ ਨਾ ਭਰਾਵਾਂ ਦਾ ਨਾ ਇੰਨਾ ਕੁ ਭਰੋਸਾ ਨਾ ਇਸ ਬ੍ਰਾਂਡ ਦੇ ਉੱਤੇ, ਪਾਰਟਿਕੂਲਰ ਇਹ ਕਾਰ ਤੇ। ਡੀਜ਼ਲ ਕਾਰਾਂ ਵੀ ਅੱਖਾਂ ਬੰਦ ਕਰਕੇ ਲੈ ਲੈਂਦੇ, ਦੋ ਦੋ ਲੱਖ ਚੱਲੀਆਂ ਚੱਲੀ ਕੁਛ।
ਬਿਲਕੁਲ ਲੈ ਲੈਂਦੇ। ਇਹ ਤਾਂ ਹਜੇ ਪੰਦਰਾਂ ਵੀਹ ਸਾਲ ਇਹਨੂੰ ਜਿੱਦਾਂ ਮਰਜ਼ੀ ਚਲਾਈ ਜੋ। ਇਟੀਓਸ ਆ, ਸਿਰਫ ਚੱਲੀ ਸੱਤਰ ਬਹੱਤਰ ਹਜ਼ਾਰ ਆ, ਪਹਿਲੇ ਨਾਂ ਦੇ ਆ, ਦੋਨੋਂ ਚਾਬੀਆਂ, ਸਰਵਿਸ ਬੁੱਕ, ਹਰ ਚੀਜ਼ ਗੱਡੀ ਦੀ ਨਾਲ ਆ।
ਜਿਨ੍ਹਾਂ ਨੂੰ ਜਿਨ੍ਹਾਂ ਨੂੰ ਜਾਪਾਨੀ ਇੰਜਨਾਂ ਦਾ ਪਤਾ ਨਾ, ਆ ਜਿਓ ਬਾਈ। ਗਿਆਰਾਂ ਮਾਡਲ, ਇਕੱਤੀ ਤੱਕ ਪਾਸ, ਪੈਟਰੋਲ, ਹੋਂਡਾ ਸਿਟੀ ਬਾਈ।
ਇਕੱਤੀ ਤੱਕ ਪਾ ਪੈਟਰੋਲ।
ਪੰਦਰਾਂ ਮਾਡਲ ਦੀ ਹੋਂਡਾ ਸਿਟੀ, ਡੀਜ਼ਲ ਦੀ ਉਹ ਵੀ, ਐਸ ਵੀ ਮਾਡਲ, ਠੀਕ ਹੈ ਜੀ, ਉੱਪਰੋਂ ਫਸਟ ਓਨਰ, ਕੰਡੀਸ਼ਨ ਬਿਲਕੁਲ ਬ੍ਰੈਂਡ ਨਿਊ, ਚੱਲੀ ਹੈ ਸੱਤਰ ਹਜ਼ਾਰ, ਕੰਪਨੀ ਰਿਕਾਰਡ ਨਾਲ ਲਿਖ ਕੇ ਦੇਵਾਂਗੇ।
ਹਾਂ, ਅੱਛਾ ਜੀ, ਹੂੰ, ਹਾਂਜੀ, ਹੂੰ, ਹਾਂਜੀ,
ਹਰ ਚੀਜ਼ ਦੀ ਗਾਰੰਟੀ, ਇੰਜਨ, ਗੇਅਰ, ਸਸਪੈਂਸ਼ਨ ਗੱਡੀ ਦੀ ਸਾਰੀ ਤਾਜ਼ੀ ਕਰਵਾਈ ਹੈ, ਪੂਰੀ ਫੁੱਲ ਗਾਰੰਟੀ ਤੇ ਗੱਡੀ ਦੇ ਦੇਣੀ ਆ ਛੋਟੇ ਜਿਹੇ ਰੇਟ 'ਚ ਆਪਾਂ ਚਾਰ ਲੱਖ ਪਚਵੰਜਾ ਹਜ਼ਾਰ ਦੀ ਤੁਹਾਨੂੰ ਅੱਜ ਦੇ ਦੇਣੀ ਪੰਦਰਾਂ ਮਾਡਲ।
ਠੀਕ ਹੈ ਵੀਰੇ। ਹੂੰ, ਆ ਰੰਗ ਵੀ ਨਾ ਸਵਾ ਪੰਜ, ਸਾਢੇ ਪੰਜ, ਬੜਾ ਆਰਾਮ ਨਾਲ ਹੱਸ ਕੇ ਵਿਕ ਜਾਂਦਾ ਬਾਈ। ਕਾਰ ਵਧੀਆ ਕੰਡੀਸ਼ਨ ਦੀ ਇਦਾਂ ਦੀ ਹੋਣੀ ਚਾਹੀਦੀ ਆ। ਰੇਟ ਨਾ ਮੈਂ ਕਹਿੰਦਾ ਬਾਈ ਉਹਨਾਂ ਦੇ ਇੰਨੇ ਕੁ ਘੱਟ ਨੇ ਨਾ ਬਾਈ, ਤਾਂ ਹੀ ਇਹਨਾਂ ਤੋਂ ਮਾਲ ਖੜਦਾ ਨਹੀਂ ਹੈਗਾ ਵਾ। ਨੰਬਰ ਤੁਹਾਡੀ ਸਕਰੀਨ ਤੇ। ਵੱਧ ਤੋਂ ਵੱਧ ਨਾ ਇਹ ਦੋ ਹਫ਼ਤੇ ਦੀ ਗੇਮ ਹੁੰਦੀ ਆ ਕਾਰ ਜਿਹੜੀ ਇੱਥੇ ਆ ਜਾਂਦੀ ਵੱਧ ਤੋਂ ਵੱਧ। ਤੇ ਉਹਦੇ ਬਾਅਦ ਵੀਰੇ ਕਰੂਜ਼,
ਕਰੂਜ਼ ਦੇਖੋ ਜੀ, ਫੋਨ ਕਰੂਜ਼ ਦੇ ਸਾਨੂੰ ਬਹੁਤ ਆ ਰਹੇ ਆ, ਲੋਕੀ ਕਹਿੰਦੇ ਲੋਨ ਕਰਾਉਣਾ ਆ। ਮੈਂ ਸਭ ਤੋਂ ਪਹਿਲੇ ਦੱਸ ਦਵਾਂ ਕਿ ਕਰੂਜ਼ ਤੇ ਲੋਨ ਨਹੀਂ ਹੋਣਾ ਆ।
ਉਹਦੇ 'ਚ ਪ੍ਰੋਬਲਮ ਆ ਰਹੀ ਹੈ। ਠੀਕ ਹੈ।
ਗੱਡੀ ਬ੍ਰੈਂਡ ਨਿਊ ਕੰਡੀਸ਼ਨ ਦੀ ਹੈ, ਪੰਦਰਾਂ ਰਜਿਸਟਰਡ ਸੋਲਾਂ, ਫਸਟ ਓਨਰ ਦੀ ਕਾਰ, ਠੀਕ ਹੈ ਜੀ, ਕੰਡੀਸ਼ਨ ਦੱਸਣ ਦੀ ਲੋੜ ਨਹੀਂ ਹੈ।
ਹੂੰ, ਹਾਂਜੀ, ਹਾਂ, ਹੂੰ,
ਤੇ ਪ੍ਰਾਈਵੇਟ ਜੇ ਕਿਸੇ ਨੇ ਲੋਨ ਕਰਾਉਣਾ ਆ, ਦੋ ਲੱਖ ਦਾ ਆਪਾਂ ਲੋਨ ਕਰਾ ਦਾਂਗੇ।
ਠੀਕ ਹੈ ਭਾਜੀ।
ਤੇ ਗੱਡੀ ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ ਆਪ ਛੋਟੇ ਜਿਹੇ ਰੇਟ ਤੇ ਤੁਹਾਨੂੰ ਦੇ ਦੇਣੀ ਹੈ ਚਾਰ ਲੱਖ ਚਾਲੀ ਹਜ਼ਾਰ ਰੁਪਏ ਦੀ।
ਚਾਰ ਲੱਖ ਚਾਲੀ ਹਜ਼ਾਰ ਦੀ ਕਾਰ ਤੁਹਾਨੂੰ ਇਹ ਬਾਈ ਬਣ ਜਾਣੀ ਆ। ਫੋਨ ਇਸ ਕਾਰ ਦੇ,
ਪੰਦਰਾਂ ਮਾਡਲ, ਰਜਿਸਟਰਡ ਸੋਲਾਂ, sunroof, automatic, push button start, diesel ਦੀ ਕਰੂਜ਼।
push button start. ਨਾਲੇ ਹੈ ਜੀ ਤੁਹਾਨੂੰ ਕਾਰ ਨਹੀਂ ਮਿਲਣੀ ਬਾਈ, ਤੁਸੀਂ ਆ ਕੇ ਕੰਡੀਸ਼ਨ ਚੈੱਕ ਕਰੋਗੇ ਤੁਹਾਨੂੰ ਪਤਾ ਲੱਗ ਜੂ। ਹੈ ਬੰਟੀ ਭਾਜੀ, ਆਪਾਂ ਗੱਲ ਕਰ ਰਹੇ ਸੀਗੇ ਜਿੰਨੇ ਕਿ ਇਹਦੇ ਫੋਨ ਆ ਗਏ ਸੀ, ਹੁਣ ਨੂੰ ਦਸ ਵਾਰ ਵਿਕ ਜਾਣੀ ਸੀ।
ਬਿਲਕੁਲ ਬਿਲਕੁਲ ਵਿਕ ਜਾਣੀ ਸੀ। ਉਹ ਲੋਕੀ ਕਹਿੰਦੇ ਕਿ ਲੋਨ ਕਰਾਉਣਾ ਹੈ, ਹੁਣ ਲੋਨ ਕੰਪਨੀਆਂ ਵਾਲੇ ਇਸ ਗੱਡੀ ਤੇ ਹਜੇ ਨਹੀਂ ਕਰਦੇ ਆ।
ਨਹੀਂ ਕਰਦੇ।
ਪ੍ਰਾਈਵੇਟ ਆਪਾਂ ਦੋ ਲੱਖ ਦਾ, ਢਾਈ ਲੱਖ ਦਾ ਕਰਾ ਦਾਂਗੇ, ਜਿਹਦਾ ਪ੍ਰੋਫਾਈਲ ਵਧੀਆ ਹੋਇਆ
ਹੂੰ, ਜਿਹਨਾ ਜਿਹੜਾ ਇੰਨੀ ਕੁ ਡਾਊਨ ਪੇਮੈਂਟ ਹੈਂਡਲ ਕਰ ਸਕਦਾ ਬਾਈ, ਫਿਰ ਤਾਂ ਬੜੇ ਆਰਾਮ ਨਾਲ ਆ ਜਿਓ, ਪ੍ਰਾਈਵੇਟ ਲੋਨ ਤੁਹਾਡਾ ਕਰਾ ਦਿਆਂਗੇ।
ਕਰਾ ਦਾਂਗੇ।
ਉਹਦੇ ਹੁਣ ਕਾਰਾਂ ਆ ਗਈਆਂ ਵਾ ਮਿਨੀ ਸੈਗਮੈਂਟ ਵਾਲੀਆਂ, ਲਗਜ਼ਰੀ ਵੀ ਦੇਤੀਆਂ ਵਾ ਹੈ, ਸਡਾਨਾ ਵੀ ਦੇਤੀਆਂ, ਐਸਯੂਵੀ ਵੀ ਦੇਤੀਆਂ।
ਹਾਂ, ਸਡਾਨਾ ਵੀ ਦੇਤੀਆਂ, ਐਸਯੂਵੀ ਵੀ ਦੇਤੀਆਂ। ਆਹ ਹੁਣ ਮਿਡਲ ਕਲਾਸ ਜਾਂ ਜਿਹੜੇ ਮਰੂਤੀ ਦੇ ਅਲਟੋ ਉਲਟੋ ਦੇ ਸ਼ੌਕੀਨ ਆ, ਉਹਨਾਂ ਨੂੰ ਆਪਾਂ K ਦਸ ਦੇ ਰਹੇ ਆ।
ਹਾਂਜੀ
ਇਹ ਸਭ ਤੋਂ ਪਹਿਲੇ K ਦਸ ਹੈਗੀ ਆ ਪੰਦਰਾਂ ਮਾਡਲ, ਠੀਕ ਹੈ ਜੀ, ਚੱਲੀ ਆ ਸਿਰਫ ਤੀਹ ਇਕੱਤੀ ਹਜ਼ਾਰ, ਗਰੰਟੀ ਆ ਪੂਰੀ, ਠੀਕ ਹੈ ਜੀ।
ਹਾਂਜੀ, ਠੀਕ ਹੈ ਵੀਰੇ।
ਨਵੀਂ ਗੱਡੀ ਆ, ਨਵੇਂ ਸੀਟ ਕਵਰ ਹੈ, ਟਾਇਰਾਂ ਤੋਂ ਤਾਂ ਹਜੇ ਸਟਿੱਕਰ ਵੀ ਨਹੀਂ ਲੱਥੇ ਆ, ਪਹਿਲੀ ਵਾਰੀ ਨਵੇਂ ਟਾਇਰ ਪਵਾਤੇ ਆ।
ਹਾਂਜੀ, ਹਾਂ,
ਇਹ ਗੱਡੀ ਆਪਾਂ ਅੱਜ ਦੇ ਦੇਣੀ ਆ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ, ਇੱਕੋ ਫਿਕਸ ਰੇਟ ਹੈ ਇਹਦਾ।
ਕੇ ਦਸ ਭਾਜੀ,
K ਦਸ ਪੰਦਰਾਂ V X I, ਤੀਹ ਹਜ਼ਾਰ ਚੱਲੀ, ਦੋ ਲੱਖ ਪੈਂਹਠ ਹਜ਼ਾਰ ਰੁਪਇਆ ਫਿਕਸ ਪ੍ਰਾਈਜ਼। ਦੋ ਚੌਂਹਠ ਕਹੋਗੇ ਉਹ ਵੀ ਨਹੀਂ ਹੋਏਗਾ, ਇੱਕੋ ਫਿਕਸ ਪ੍ਰਾਈਜ਼ ਦੋ ਲੱਖ ਪੈਂਹਠ ਹਜ਼ਾਰ ਰੁਪਇਆ।
ਧਿਆਨ ਨਾਲ ਸੁਣ ਲਿਓ, ਫਿਕਸ ਪ੍ਰਾਈਸ ਦੋ ਲੱਖ ਪੈਂਹਠ ਹਜ਼ਾਰ ਰੁਪਇਆ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਔਰ ਇੱਥੇ ਫਾਈਨਾਂਸ ਮੇਰੇ ਖਿਆਲ ਨਾਲ ਦੋ ਲੱਖ ਦਾ ਬੜੇ ਆਰਾਮ ਨਾਲ।
ਹੋ ਆਰਾਮ ਨਾਲ।
ਕੇ ਦਸ ਵੀਰੇ ਆ ਗਈ।
ਅੱਗੇ K ਦਸ ਹੈਗੀ ਜੀ ਦੋ ਹਜ਼ਾਰ ਸਤਾਰਾਂ, ਇਹ ਵੀ V X I ਹੈ, ਇਹ ਚੱਲੀ ਹੈ ਚਾਲੀ ਹਜ਼ਾਰ ਕਿਲੋਮੀਟਰ, ਕੰਡੀਸ਼ਨ ਇਹ ਵੀ ਬਿਲਕੁਲ ਨਵੀਂ ਹੈ, ਤੁਹਾਡੇ ਸਾਹਮਣੇ ਹੈ, ਨਵੇਂ ਟਾਇਰ ਆ, ਨਵਾਂ ਸਾਰਾ ਕੁਝ ਆ, ਰੇਟ ਦਾ ਕੋਈ ਬਹੁਤਾ ਫਰਕ ਨਹੀਂ ਹੈ।
ਹੂੰ, ਹਾਂਜੀ, ਮੈਨੂਅਲ ਆ ਗਈ। ਹਾਂ,
ਪੰਦਰਾਂ ਆਪਾਂ ਤੁਹਾਨੂੰ ਦੋ ਪੈਂਹਠ ਦੀ ਦੇ ਰਹੇ ਆ, ਸਤਾਰਾਂ ਆਪਾਂ ਤੁਹਾਨੂੰ ਦੇ ਦਾਂਗੇ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਹੂੰ, ਚੱਕ ਲਓ। ਸਤਾਰਾਂ ਮਾਡਲ ਕਿੰਨੇ ਦੀ ਮਿਲ ਗਈ? ਦੋ ਲੱਖ ਪਚਾਨਵੇਂ ਹਜ਼ਾਰ ਦੀ
ਦੋ ਲੱਖ ਪਚਾਨਵੇਂ ਹਜ਼ਾਰ ਦੀ K ਦਸ, ਪੰਜਾਹ ਸੱਠ ਹਜ਼ਾਰ ਤੁਹਾਡੇ ਕੋਲ ਡਾਊਨ ਪੇਮੈਂਟ ਆ ਤੇ ਬਾਕੀ ਕਰਾ ਦਾਂਗੇ ਆਪਾਂ ਲੋਨ।
ਲੋਨ। ਬੰਟੀ ਬਾਈ ਸਹੀ ਦੱਸਾਂ, ਆਲਟੋ ਅੱਠ ਸੌ ਦੇ ਆ ਰੇਟ ਚੱਲਦੇ ਆ,
ਮੈਂ ਕਿਹਾ ਜੀ ਅਲਟੋ ਅੱਠ ਸੌ ਵਾਲੇ ਅਸੀਂ K ਦਸ ਨਾਲ ਦੇਈ ਜਾ ਰਹੇ ਆ।
ਕੇ ਦਸ ਮਿਲ ਜਾਣੀ ਤੁਹਾਨੂੰ।
ਅੱਗੇ ਆ ਗਈ ਹੈ ਦੋ ਹਜ਼ਾਰ ਚੌਵੀ ਮਾਡਲ ਐਸ ਤੇਈ ਤੇਈ ਮਾਡਲ ਐਸਪ੍ਰੈਸੋ V X I optional.
ਹੂੰ ਹੂੰ Optional ਚ ਫੇਰ ਚੀਜ਼ਾਂ ਵੱਧ ਆ ਗਈਆਂ।
ਇਹ ਚ ਫੇਰ ਚੀਜ਼ਾਂ ਵੱਧ ਆ ਗਈਆਂ ਤੇ ਮਾਡਲ ਦੇ ਵਿੱਚ ਕਈ ਫੰਕਸ਼ਨ ਸਭ ਤੋਂ ਜ਼ਿਆਦਾ ਆ।
ਹਾਂਜੀ।
ਚੱਲੀ ਅਠਾਰਾਂ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਆ ਸਾਰੀ,
ਔਰ ਨੰਬਰ ਵੀ ਫੈਂਸੀ ਆ ਬਾਈ, ਛਿਆਲੀ ਚੁਤਾਲੀ।
ਛਿਆਲੀ ਚੁਤਾਲੀ ਨੰਬਰ ਤੇ ਗੱਡੀ ਬਿਲਕੁਲ ਤੁਹਾਡੇ ਸਾਹਮਣੇ, ਮੈਨੂੰ ਤਾਰੀਫ ਕਰਨ ਦੀ ਲੋੜ ਹੀ ਨਹੀਂ ਹੈ, ਸਭ ਕੁਝ ਸਾਹਮਣੇ ਹੈ ਤੁਹਾਡੇ, ਬਿਲਕੁਲ ਸ਼ੋਰੂਮ ਪੀਸ ਆ, ਇੱਕ ਵੀ ਸਕ੍ਰੈਚ ਨਹੀਂ ਪੂਰੀ ਗੱਡੀ ਤੇ।
ਹੂੰ ਬਿਲਕੁਲ। ਪੈਟਰੋਲ ਕਾਰ,
ਲੋਕੀ ਬਾਜ਼ਾਰ ਦੇ ਵਿੱਚ ਇਹਦਾ ਰੇਟ ਮੰਗਦੇ ਆ ਸਾਢੇ ਚਾਰ, ਚਾਰ ਪਝੱਤਰ, ਤੇ ਆਪਾਂ ਗੱਡੀ ਦੇ ਦੇਣੀ ਹੈ ਛੋਟਾ ਜਿਹਾ ਰੇਟ ਚਾਰ ਲੱਖ ਤੇ ਦਸ ਹਜ਼ਾਰ ਰੁਪਏ ਦੀ, ਦਸ ਹਜ਼ਾਰ ਰੁਪਏ ਦੀ, ਤੇਈ ਆਪਸ਼ਨਲ ਦੇ ਵਿੱਚ ਜਿਹੜਾ ਟੋਪ ਮਾਡਲ ਆਂਦਾ ਆ, ਤੇ ਚੱਲੀ ਸਿਰਫ ਅਠਾਰਾਂ ਹਜ਼ਾਰ,
ਚਾਰ ਲੱਖ ਦਸ ਹਜ਼ਾਰ। ਮਾਡਲ ਫੇਰ ਦੱਸ ਦਿਓ। ਵੀ X I optional, ਅਠਾਰਾਂ ਹਜ਼ਾਰ ਚੱਲੀ, first ownership, Down payment
first owner ਦੀ car. rate down payment ਇਹਦੀ ਪੰਜਾਹ ਸੱਠ ਹਜ਼ਾਰ,
ਬਸ ਉਨੀ ਕੀ ਆ। ਮੇਰੇ ਭਰਾ ਨਾ ਧਿਆਨ ਰੱਖਿਓ, ਜੇ ਤੁਹਾਡਾ ਸਿਬਲ ਸਕੋਰ ਬਾਹਲੇ ਚੰਗਾ ਹੋਇਆ ਨਾ, ਕੀ ਪਤਾ ਫੁੱਲ ਹੋ ਜਾਵੇ, ਪਤਾ ਕੁਛ ਨਹੀਂ ਆ।
ਬਿਲਕੁਲ ਫੁੱਲ ਵੀ ਹੋ, ਪਤਾ ਕੁਛ ਨਹੀਂ ਹੈ।
ਨੰਬਰ ਤੁਹਾਡੀ ਸਕਰੀਨ ਤੇ ਜਿਹੜੇ ਚੱਲਦੇ ਪਏ ਉਹਨਾਂ ਤੇ ਤੁਸੀਂ ਡਾਕੂਮੈਂਟ ਕੀ ਕੀ ਸੈਂਡ ਕਰਨੇ?
ਆਧਾਰ ਕਾਰਡ, ਪੈਨ ਕਾਰਡ, ਛੇ ਮਹੀਨੇ ਦੀ ਬੈਂਕ ਸਟੇਟਮੈਂਟ ਤੇ ਆਪਣਾ ਫੋਨ ਨੰਬਰ ਜਿਹੜਾ ਆਧਾਰ ਕਾਰਡ ਨਾਲ ਲਿੰਕ ਆ।
ਹਾਂਜੀ, ਜਿਹੜਾ ਲਿੰਕ ਹੈਗਾ ਉਹ ਵੀ। ਅੱਛਾ ਬੰਟੀ ਭਾਜੀ, ਇੱਕ ਚੀਜ਼ ਥੋੜਾ ਡਾਊਟ ਕਲੀਅਰ ਕਰਨਾ ਸੀ, ਕਈਆਂ ਦੇ ਨਾ ਕਮੈਂਟ ਆਏ ਸੀਗੇ, ਕਹਿੰਦੇ ਵੀ ਜਿਨ੍ਹਾਂ ਦਾ ਲੋਨ ਕਦੇ ਲਿਆ ਹੀ ਨਹੀਂ, ਜਿਨ੍ਹਾਂ ਸਿਬਲ ਹੀ ਹੈ ਨਹੀਂ ਗਾ, ਮਾਈਨਸ ਸਿਬਲ ਜਿਹਨੂੰ ਕਹਿੰਦੇ ਦਿੰਦੇ, ਉਹਨਾਂ ਦਾ ਲੋਨ ਹੋ ਜਾਊਗਾ?
ਹੂੰ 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 ਉਹਨਾਂ ਦਾ ਲੋਨ ਹੋ ਜਾਊਗਾ। ਬੈਂਕਿੰਗ ਵਧੀਆ ਹੋਣੀ ਚਾਹੀਦੀ ਹੈ, ਬੈਂਕ 'ਚ ਟ੍ਰਾਂਜੈਕਸ਼ਨ ਵਧੀਆ ਹੋਵੇ, ਮਹੀਨੇ ਦੀ ਪੱਚੀ ਤੀਹ ਹਜ਼ਾਰ ਦੀ ਐਂਟਰੀ ਘੁੰਮਦੀ ਹੋਵੇ, ਉਹਨਾਂ ਦਾ ਲੋਨ ਹੋ ਜਾਏਗਾ, ਕੋਈ ਦਿੱਕਤ ਨਹੀਂ।
ਵੀ ਮਤਲਬ ਹਾਂ ਠੀਕ ਹੈ, ਹੋ ਜਾਊਗਾ, ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਬਾਈ। ਆਪਣਾ ਖਾਤਾ ਉਹ ਲੈ ਕੇ ਆਇਓ ਜਿਹ 'ਚ ਵਧੀਆ ਅਮਾਉਂਟ ਗਿਰਦੀ ਹੋਵੇ। ਇਹ ਤੋਂ ਇਲਾਵਾ
ਇਹ ਦੇ ਰਹੇ ਹਾਂ ਜੀ ਤੁਹਾਨੂੰ ਆਪਾਂ ਗਿਆਰਾਂ ਰਜਿਸਟਰਡ ਬਾਰਾਂ ਜੈਨ ਅਸਟੀਲੋ।
ਹਾਂਜੀ
ਇਹਦੀ ਖਾਸੀਅਤ ਇਹ ਹੈ ਕਿ ਗੱਡੀ ਪਹਿਲੇ ਨਾਂ ਦੀ ਹੈ, ਨਵੇਂ ਟਾਇਰ ਆ, ਬ੍ਰੈਂਡ ਨਿਊ ਕੰਡੀਸ਼ਨ ਆ।
ਹੂੰ ਹਾਂਜੀ
ਤੇ ਅੱਜ ਛੋਟਾ ਜਿਹਾ ਰੇਟ, ਜਿਨ੍ਹਾਂ ਦਾ ਬਜਟ ਘੱਟ ਆ ਉਹਨਾਂ ਨੂੰ ਆਪਾਂ ਅੱਜ ਇਹ ਗੱਡੀ ਦੇ ਦੇਣੀ ਹੈ। ਕੋਈ ਇੱਕ ਪਚਵੰਜਾ ਨਹੀਂ, ਕੋਈ ਇੱਕ ਸੱਠ ਨਹੀਂ, ਇੱਕੋ ਰੇਟ ਇੱਕ ਲੱਖ ਪੰਤਾਲੀ ਹਜ਼ਾਰ ਤੁਹਾਨੂੰ ਅੱਜ ਆਪਾਂ ਇਹ ਗੱਡੀ ਦੇ ਦੇਣੀ ਹੈ।
ਨਵੇਂ ਸਾਲ ਦੀ ਪਹਿਲੀ ਵੀਡੀਓ ਤੇ ਨਵੇਂ ਸਾਲ ਵਾਲੇ ਰੇਟ ਆ ਆ ਜੀ ਆ।
ਰੇਟ ਅੱਜ ਤੁਹਾਨੂੰ ਆਪਾਂ ਦੇ ਦਿੱਤੇ ਆ। ਅੱਗੇ ਆ ਜਾਓ, ਚੌਦਾਂ ਮਾਡਲ ਡਿਜ਼ਾਇਰ, ਵੱਡੀ ਡਿੱਕੀ ਵਾਲੀ, ਪਾਵਰ ਵਿੰਡੋ ਸਾਰੀਆਂ ਹੈਗੀਆਂ ਆ, ਠੀਕ ਹੈ ਜੀ, ਕੰਡੀਸ਼ਨ ਬਿਲਕੁਲ ਏ ਵਨ, ਉੱਪਰੋਂ ਗੱਡੀ ਫਸਟ ਓਨਰ।
ਹਾਂਜੀ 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 ਠੀਕ ਹੈ ਵੀਰੇ।
ਤੇ ਆ ਛੋਟਾ ਜਿਹਾ ਰੇਟ ਦੇ ਦੇਣਾ ਗੱਡੀ ਦਾ, ਚੌਦਾਂ ਮਾਡਲ, ਰੇਟ ਸੁਣ ਲਓ ਵੀਰਿਓ, ਤਿੰਨ ਲੱਖ ਪੰਦਰਾਂ ਹਜ਼ਾਰ ਤੁਹਾਨੂੰ ਆਪਾਂ ਪਹਿਲੇ ਨਾਂ ਦੀ ਚੌਦਾਂ ਮਾਡਲ ਡਿਜ਼ਾਇਰ ਦੇ ਰਹੇ ਆ।
ਕਿੰਨਾ ਵੀਰੇ? ਚੌਦਾਂ ਮਾਡਲ ਪਹਿਲੇ ਨਾਂ ਦੀ, ਕਿੰਨੇ ਦੀ?
ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ ਫਿਕਸ ਪ੍ਰਾਈਸ, ਕੋਈ ਬਾਰਗੇਨਿੰਗ ਨਹੀਂ।
ਕੋਈ ਬਾਰਗੇਨਿੰਗ ਨਹੀਂ ਹੋਣੀ। ਤੇ ਉਹਦੇ ਬਾਅਦ ਇਹਦੇ ਤੇ ਲੋਨ ਹੋਊਗਾ?
ਲੋਨ ਹੋਊਗਾ, ਸਾਰਾ ਹੀ ਹੋ ਜਾਊਗਾ, ਸਿਬਲ ਜਿਹਾ ਵਧੀਆ ਹੋਇਆ,
ਓਏ ਹੋਏ, ਜ਼ੀਰੋ ਡਾਊਨ ਪੇਮੈਂਟ, ਸਿਬਲ ਵਧੀਆ ਲੈ ਕੇ ਆਇਓ, ਸਾਰੇ ਹੀ ਤੁਹਾਡਾ ਲੋਨ ਕਰਾ ਦੇਣਾ। ਡੀਜ਼ਲ ਆ ਨਾ
ਦਸ ਵੀਹ ਹਜ਼ਾਰ ਕੋਲੋਂ ਵੀ ਦੇ ਦਾਂਗੇ।
ਇਹ ਬਾਈ? ਇਹ ਨਾ ਕਈ ਭਰਾ ਸੋਚਦੇ ਵੀ ਇਹ ਗੱਲਾਂ ਨਾ ਅਸੀਂ ਕਹਿੰਦੇ ਆ, ਜਸਟ ਕਹਿੰਦੇ ਨਹੀਂ ਬਾਈ, ਇਹ ਗੱਲਾਂ ਸੱਚ ਨੇ, ਇਹ ਪੋਸੀਬਲ ਹੁੰਦੀਆਂ ਵਾ, ਕਿਉਂਕਿ ਤੁਹਾਡਾ ਜਦੋਂ ਸਿਬਲ ਵਧੀਆ ਬੋਲਦਾ ਨਾ ਬੈਂਕ ਦੇ ਮੂਹਰੇ, ਤਾਂ ਹੱਥੀਂ ਪੈਸੇ ਵੀ ਦੇ ਕੇ ਤੋਰ ਦਿੰਦੇ, ਇੰਨਾ ਲੋਨ ਹੋ ਜਾਂਦਾ ਕਾਰ ਦੇ ਉੱਤੇ, ਕਿਉਂਕਿ ਕਾਰ ਦੀ ਵੈਲਿਊਏਸ਼ਨ ਵੱਧ ਆ ਜਾਂਦੀ ਆ।
ਹਾਂ ਬਸ ਬਾਈਕ ਅੱਗੇ ਆਪਾਂ ਤੁਹਾਨੂੰ ਹੁਣ ਉਹ ਦੇ ਦਈਏ ਕ੍ਰਿਸਟਾ ਪਰਮਿਟ ਵਾਲੀ, ਛੋਟਾ
ਤੇ ਹੋਰ ਇਨੋਵਾ ਕ੍ਰਿਸਟਾ ਪਰਮਟ ਵਾਲੀਆਂ ਤਿੰਨ ਕਾਰਾਂ ਅੱਜ ਦਿਖਾਈਆਂ ਇਹਨਾਂ ਨੂੰ, ਇਹ ਦੋ ਦਿਖਾਤੀਆਂ, ਤੀਜੀ ਆ ਵਾ।
ਤੀਜੀ ਆ ਆ।
ਹਾਂਜੀ
ਇਹ ਅੱਜ ਹੁਣ ਤੁਹਾਨੂੰ ਰੇਟ ਅਸੀਂ ਬਹੁਤ ਜਾਇਜ਼ ਕਰਕੇ ਦੇਣ ਲੱਗੇ ਆ। ਜੇ ਹੁਣ ਵੀ ਕਿਸੇ ਨੇ ਬੁੱਕ ਨਹੀਂ ਕੀਤੀ ਫਿਰ ਉਹਦੀ ਪੁੱਛ ਲਓ, ਕੁਛ ਨਹੀਂ ਕਰ ਸਕਦੇ।
ਮਾੜੀ ਕਿਸਮਤ ਆ।
ਉੱਨੀ ਮਾਡਲ ਆ, A to Z paper complete ਆ, ਇੰਜਨ ਗੇਅਰ ਟੋਪ ਦਾ ਗੱਡੀ ਦਾ, ਅਲੋਏ ਟਾਇਰ ਪਏ ਹੋਏ ਆ।
ਹਾਂਜੀ ਹਾਂਜੀ ਹੂੰ ਹਾਂਜੀ
ਤੇ ਇੱਕੋ ਰੇਟ ਅੱਜ ਦਾ ਆਪਾਂ ਗੱਡੀ ਦਾ ਦੇ ਰਿਹਾ ਆ, ਨੌ ਲੱਖ ਨੱਬੇ ਹਜ਼ਾਰ ਰੁਪਏ ਵਿੱਚ ਗੱਡੀ ਦੇ ਦੇਣੀ ਹੈ।
ਹਾਂ,
ਦੁਬਾਰਾ ਕੋਈ ਰੇਟ ਨਾ ਪੁੱਛਿਓ ਹੁਣ।
ਕਿੰਨੇ ਦੀ?
ਉੱਨੀ ਮਾਡਲ, ਨੌ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮੈਂ ਕ੍ਰਿਸਟਾ ਦੇ ਰਿਹਾ ਆ, ਸਾਰੇ ਟੈਕਸ ਪੇਪਰ ਕੰਪਲੀਟ।
ਸਾਰੇ ਟੈਕਸ ਪੇਪਰ ਪੂਰੇ।
ਬਾ ਹੁਣੇ ਫੋਨ ਕਰਕੇ ਬੁੱਕ ਕਰ ਲਓ, ਫਿਰ ਨਾ ਕੋਈ ਦੱਸਿਆ ਨਹੀਂ।
ਆ ਹੁਣ ਮੌਕਾ ਤੁਹਾਡਾ ਆਖਰੀ, ਨੌ ਲੱਖ ਤੇ ਨੱਬੇ ਹਜ਼ਾਰ ਰੁਪਿਆ।
ਆਖਰੀ ਬਸ ਨੱਬੇ ਹਜ਼ਾਰ ਰੁਪਏ ਦੇ ਵਿੱਚ ਉੱਨੀ ਮਾਡਲ ਦੀ ਕ੍ਰਿਸਟਾ, ਆਲ ਪੇਪਰ ਕੰਪਲੀਟ।
ਲੱਖ ਰੁਪਿਆ ਲੈ ਆਣ
ਲੱਖ ਛੱਡ ਕੇ ਪੰਜਾਹ ਹਜ਼ਾਰ ਲਿਆਣ ਤਾਂ ਵੀ ਦੇ ਦਾਂਗੇ, ਪਰ ਪੇਪਰ ਵਧੀਆ ਲਿਆਓ।
ਤਾਂ ਵੀ ਫਾਈਨਾਂਸ ਹੋ ਜੂ। ਪੇਪਰ ਵਧੀਆ ਲਿਆਓ ਮੇਰਾ ਭਰਾ।
ਚੌਦਾਂ ਤੇ ਪੰਦਰਾਂ ਆ ਪਹਿਲੇ ਨਾਂ ਦੀ, ਚੱਲੀ ਸਿਰਫ ਪੰਜਾਹ ਹਜ਼ਾਰ ਕਿਲੋਮੀਟਰ, ਕੰਪਨੀ ਰਿਕਾਰਡ ਦੇ ਨਾਲ, Condition brand new, diesel.
ਹਾਂ, ਅੱਛਾ ਜੀ, ਹਾਂਜੀ ਹਾਂ, ਠੀਕ ਹੈ। diesel ਹੂੰ
ਕੋਈ ਲੋਕੀ ਬਾਜ਼ਾਰ ਜਿੰਨੇ ਮੰਗਦੇ ਆ ਸਵਾ ਚਾਰ, ਸਾਢੇ ਚਾਰ, ਆਪਾਂ ਅੱਜ ਗੱਡੀ ਦੇ ਦੇਣੀ ਸਿਰਫ ਚਾਰ ਲੱਖ ਦੀ।
ਕਿੰਨੇ ਦੀ
ਚਾਰ ਲੱਖ ਦੀ, ਚੌਦਾਂ ਮਾਡਲ, ਪਹਿਲੇ ਨਾਂ ਦੀ, ਛੋਟੀ ਡਿੱਕੀ ਵਾਲੀ।
ਭਾਜੀ?
ਬਾਹਰ ਆਪਾਂ ਦਿੱਤੀ ਹੈ ਵੱਡੀ ਡਿੱਕੀ।
ਬੰਟੀ ਭਾਜੀ, ਮੈਂ ਤੁਹਾਡੇ ਤੋਂ ਕਦੇ ਘਟਾਇਆ ਨਹੀਂ, ਇੱਕ ਕਹਿਦਾ ਅੱਜ ਦਿਲ ਕਰ ਰਿਹਾ ਵਾ।
ਕਹਿ ਦੇ, ਕਹਿ ਦੇ, ਕੋਈ ਗੱਲ ਨਹੀਂ, ਦੇ ਦਿੱਤੀ, ਲੈ ਜਾਓ।
ਤਿੰਨ ਪਚਾਨਵੇਂ, ਤਿੰਨ ਲੱਖ ਪਚਾਨਵੇਂ ਹਜ਼ਾਰ ਦੀ। ਆਹਾ ਵੀਰੇ, ਹਾਂਜੀ ਹਾਂ,
ਪੰਦਰਾਂ, ਇਹ ਜਮਾ ਤੋਹਫਾ ਆ, all bumper to bumper original ਆ, ਪਿੱਛੇ ਤੱਕ ਸਾਰੀ ਗੱਡੀ ਓਰੀਜਨਲ ਆ, ਬੈਕ ਕੈਮਰਾ ਲੱਗਾ ਆ, ਨਵੇਂ ਟਾਇਰ ਆ।
ਅੱਗੇ ਤੋਂ ਲੈ ਕੇ ਪਿੱਛੇ ਤੱਕ ਠੀਕ ਹੈ। ਹਾਂ,
ਇਹ ਵੀ ਆ ਛੋਟੇ ਜਿਹੇ ਰੇਟ ਤੁਹਾਨੂੰ ਦੇ ਦੇਣੀ ਹੈ ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਦੀ।
ਚੱਕ ਲਓ ਬਾਈ, ਇਹ ਨਾ ਡੀਲਾਂ ਨੇ, ਇਹ ਇਹ ਵਾਕਈ ਨਵੇਂ ਸਾਲ ਵਾਲੀਆਂ ਡੀਲਾਂ ਨੇ। ਜਿਹੜੇ ਕਹਿੰਦੇ ਆ ਵੀ ਵੀਰੇ ਅਸੀਂ ਰਹਿ ਗਏ, ਉਹ ਜਿਹੜੀਆਂ ਕਾਰਾਂ ਵਿਕ ਗਈਆਂ ਵਿਕ ਗਈਆਂ, ਉਹਦਾ ਅਫਸੋਸ ਛੱਡ ਦਿਓ।
ਹਾਂ ਬਸ ਬਸ ਬਸ, ਉਹ ਵਿਕ ਗਈ ਆ ਜੀ, ਫੋਨ ਕਰੀਦਾ ਸਾਡੀ ਗੱਡੀ ਵਿਕ ਗਈ ਆ।
ਬੜੇ ਲਾਂਭੇ ਆਉਂਦੇ ਆ ਭਾਈ ਸਾਨੂੰ, ਬਹੁਤ ਆਉਂਦੇ ਆ। ਹਾਂ
ਭਰਾਵਾ ਵੀਡੀਓ ਪਾਉਂਦੇ ਸਾਰ ਪਹਿਲੇ ਕਰ ਲਿਆ ਕਰੋ ਫੋਨ, ਜਿਹੜਾ ਜਿਹੜਾ ਪਹਿਲੇ ਕਰਕੇ ਲੈ ਗਿਆ ਲੈ ਗਿਆ ਬਸ।
ਹਾਂ, ਬਿਲਕੁਲ ਸਹੀ ਗੱਲ ਆ। ਲੈ ਗਿਆ ਲੈ ਗਿਆ ਬਾਈ। ਤੇ ਹੋਪ ਕਰਦੇ ਆ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਬੰਟੀ ਭਾਜੀ ਊਨਾ ਵਾਲਿਆਂ ਦੇ ਕੋਲ ਜਰੂਰ ਆਇਓ, bittu car bazar ਦੇ ਉੱਤੇ, ਸ਼ਹਿਰ Jalandhar ਦੇ ਵਿੱਚ, Shehnai palace Road ਦੇ ਉੱਤੇ, ਘਈ ਬੇਕਰੀ ਦੇ ਬਿਲਕੁਲ ਸਾਹਮਣੇ ਬਾਈ ਹੁਣਾਂ ਦਾ ਦਫ਼ਤਰ ਹੈਗਾ ਵਾ। ਬਹੁਤ ਸੋਹਣਾ ਕੰਮ ਕਰਦੇ ਆ। ਮੈਨੂੰ ਨਾ ਪਰਸਨਲੀ ਦੋ ਤਿੰਨ ਕਸਟਮਰਾਂ ਦੇ ਕਾਲ ਵੀ ਆਈ ਸੀ ਜਿਹੜੇ ਇਹਨਾਂ ਤੋਂ ਕਾਰਾਂ ਲੈ ਕੇ ਗਏ ਆ, ਬਹੁਤ ਸੋਹਣਾ ਰਿਸਪੌਂਸ ਦਿੱਤਾ, ਕਹਿੰਦੇ ਵੀਰੇ ਕਾਰ ਬਹੁਤ ਅੱਛੀ ਚੱਲ ਰਹੀ ਆ, ਬਹੁਤ ਸੋਹਣਾ ਡੀਲ ਕੀਤਾ ਇਹਨਾਂ ਨੇ। ਔਰ ਸਭ ਤੋਂ ਵੱਡੀ ਗੱਲ ਤੁਹਾਡੀ ਮੈਨੂੰ ਵਧੀਆ ਇਹ ਲੱਗਦੀ ਆ, ਜਦੋਂ ਆਪਾਂ ਤੁਹਾਡੇ ਨਾਲ ਪਰਸਨਲੀ ਵੀ ਹੁੰਦੇ ਆ ਵਿਦਆਊਟ ਕੈਮਰਾ, ਕੱਲੀ ਕੱਲੀ ਕਾਲ ਬਾਈ ਹੁਣੀ ਅਟੈਂਡ ਕਰਦੇ ਆ ਬਾਈ।
ਹਾਂ ਬਿਲਕੁਲ ਬਿਲਕੁਲ
ਇੱਕ ਵੀ ਬਾਈ ਮੈਨੂੰ ਨਾ ਕਮੈਂਟ ਨਹੀਂ ਆਇਆ ਕਦੇ ਵੀ ਬਾਈ ਨੇ ਕਦੇ ਕਾਲ ਨਹੀਂ ਅਟੈਂਡ ਕੀਤੀ ਹੋਵੇ, ਸਾਰੀਆਂ ਕਾਲਾਂ।
ਭਾਜੀ, ਕੋਸ਼ਿਸ਼ ਆਪਣੀ ਇਹੀ ਰਹਿੰਦੀ ਹੈ ਕਿ ਕੋਲ ਅਟੈਂਡ ਕਰੀਏ ਸਾਰੀਆਂ, ਪਰ ਇੱਕ ਰਿਕੁਐਸਟ ਹੈ ਕਿ ਫੋਨ ਜਿਹੜਾ ਕਰਦਾ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮੀ ਅੱਠ ਵਜੇ ਦੇ ਵਿੱਚ ਹੀ ਕਰਿਆ ਕਰੋ। ਹੁਣ ਤੁਸੀਂ ਰਾਤ ਨੂੰ ਦਸ ਵਜੇ ਫੋਨ ਕਰੋਗੇ ਫਿਰ ਭਾਈ ਮੈਂ ਫੋਨ ਬੰਦ ਕਰ ਦਿੰਦਾ ਆ।
ਬਿਲਕੁਲ ਜੀ, ਇਹ ਤੁਹਾਨੂੰ ਟਾਈਮਿੰਗ ਦੱਸਤੀ, ਇਹਦੇ ਵਿੱਚ ਵਿੱਚ ਫੋਨ ਕਰ ਲਿਓ। ਬਾਕੀ ਜਿਹੜੇ ਮੇਰੇ ਬਾਹਰ ਬੈਠੇ ਭਰਾ ਐਨ ਆਰ ਆਈ ਦੇਖ ਰਹੇ ਆ, ਉਹ ਵੀ ਬਾਈ ਆਹੀ ਇੰਡੀਆ ਦੇ ਟਾਈਮ ਦੇ ਅਕੋਰਡਿੰਗ ਕਾਲ ਕਰਿਓ। ਤੇ ਵਧੀਆ ਜਿਹਾ ਇੱਕ ਕਮੈਂਟ ਕਰਕੇ ਜਰੂਰ ਦੱਸਿਓ ਵੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਡੀ ਗੱਲਬਾਤ, ਸਾਡੀ ਮਿਹਨਤ ਤੇ ਬਾਈ ਉਹਨਾਂ ਦੀਆਂ ਗੱਡੀਆਂ ਕਿਵੇਂ ਦੀਆਂ ਲੱਗੀਆਂ। ਤਦ ਤੱਕ ਲਈ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤੇ ਨਵੀਂ ਵੀਡੀਓ ਦਾ ਇੰਤਜ਼ਾਰ ਰੱਖਿਓ, ਹੋਰ ਧਮਾਕੇ ਲੈ ਕੇ ਆਵਾਂਗੇ ਇਸੇ car bazar ਦੇ। ਸਤਿ ਸ੍ਰੀ ਅਕਾਲ ਜੀ।